ਨਾਲ।
ਇਹ ਕਿੱਥੇ ਜਾਊਗੇ?
ਵੈਸੇ ਦਿਮਾਗੀ ਨਹੀਂ ਸਹੀ ਹੋਣਗੇ, ਇਹਨਾਂ ਆਪੇ ਬਹਿਣਾ ਨਾਲ ਤੇ ਇਧਰ ਨੂੰ ਹੋ ਜਾਓ। ਚਲਾ ਬਹਿਣ, ਬਹਿ ਚੱਲੀਏ, ਚੱਲ ਚੱਲੀਏ ਆਪਾਂ। ਚਲੋ ਬਹਿ ਜਾਓ, ਬਾਰੀ ਖੋਲ, ਬਾਰੀ ਖੋਲ,
ਬਾਏ।
ਬਹਿ ਜਾਓ। ਹੈਂ,
मेरा और जगह था आए और जगह मेरे बेवकूफ ना
ਚੱਲ ਤੂੰ ਬਾ- ਚੱਲ ਚੱਲ ਜਗਰੂ ਬਾਹਰ ਆ,
ਬਹਿ ਜਾ, ਬਹਿ ਜਾ, ਮੈਂ ਬਾਹਰ ਆ।
है उधर जा, उधर मैं गई थी।
ਪਰੇ ਹੋ। ਚਲੋ ਬਾਹਰ।
ਅੱਗੇ ਆ ਜਾ।
एक सब्जी में चिड़ी है पीछे आ गया।
ਹੈਂ,
ਚੱਲ ਪੁੱਤ।
ਇੱਥੋਂ ਇੱਥੋਂ ਮੋੜ ਲਈ, ਇੱਥੇ ਬੈਕ ਕਰਨਾ ਨਾ, ਆਹ ਉਹ ਮੋੜ ਲਈ ਹੈ ਨਾ।
ਗਾੜੀਆਂ ਮੋੜ ਲਓ, ਕੋਈ ਗਾੜੀਆਂ ਉੱਥੋਂ ਮੋੜ। ਹਾਂ, ਮੋੜ। ਬਹਿ ਜਾ ਪੁੱਤ।
ਵਾਹਿਗੁਰੂ, ਇਹ ਨਾ ਬੱਚਿਆਂ ਨਾਲ ਟਾਈਮ ਨਹੀਂ ਸਪੈਂਡ ਹੁੰਦਾ ਇੰਨਾ ਮੇਰੇ ਕੋਲੋਂ ਵੀ। ਹਾਂਜੀ, ਸਾਰੀ ਸੰਗਤ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਆਪਾਂ ਵੀਡੀਓ ਪਾਈ ਸੀ ਭੈਣ ਦੀ ਅ, ਤਿੰਨ ਚਾਰ ਦਿਨ ਪਹਿਲਾਂ ਕਿ ਇਸ ਭੈਣ ਨੂੰ ਆਪਾਂ ਅ, ਫਿਰੋਜ਼ਪੁਰ ਜ਼ਿਲ੍ਹੇ ਦੇ ਪਿੰਡ ਲੱਖੋਕੇ ਬਹਿਰਾਮ ਦੇ ਵਿੱਚੋਂ ਅ, ਇੱਕ ਮੰਡੀ ਦੇ ਵਿੱਚੋਂ ਲੈ ਕੇ ਆਏ ਸੀਗੇ। ਦੱਸੀ ਸੀ ਤੁਹਾਨੂੰ ਸਟੋਰੀ ਕਿ ਕਿੱਦਾਂ ਵਿਚਾਰੀ ਦੀ ਦੁੱਖਾਂ ਭਰੀ ਕਹਾਣੀ ਆ। ਤੇ ਚਲੋ ਭੈਣ ਨਾਲ ਆਪਾਂ ਵਾਹਵਾ ਚਿਰ ਸਿਰ ਖਪਾਈ ਕਰਕੇ ਭੈਣ ਨਾਲ ਦੋ ਤਿੰਨ ਘੰਟੇ ਨਾਲ ਮੱਥਾ ਮਾਰ ਕੇ ਇਸ ਭੈਣ ਤੋਂ ਆਪਾਂ ਪੁੱਛ ਲਿਆ ਸੀ ਇਹਦਾ ਐਡਰੈਸ। ਇਸ ਭੈਣ ਦਾ ਪਿੰਡ ਸੀਗਾ ਗੋਇਲਾ, ਜ਼ਿਲ੍ਹਾ ਸੋਲਨ ਤੇ ਹਰਿਆਣੇ ਦੇ ਵਿੱਚ ਪੈਂਦਾ ਸੀਗਾ, ਇਹ ਹਿਮਾਚਲ ਦੇ ਵਿੱਚ ਪੈਂਦਾ ਸੀਗਾ, ਸੌਰੀ। ਤੇ ਭੈਣ ਦਾ ਨਾਂ ਕਿਰਨ ਸੀਗਾ। ਪਰ ਦੁੱਖਾਂ ਭਰੀ ਕਹਾਣੀ ਮੈਂ ਤੁਹਾਨੂੰ ਦੱਸਾਂ ਕਿ ਜਦੋਂ ਆਪਾਂ ਪੰਚਾਇਤ ਨਾਲ ਗੱਲ ਕੀਤਾ, ਪਿੰਡ ਦੇ ਸਰਪੰਚ ਸਾਹਿਬ ਨਾਲ ਗੱਲ ਕੀਤੀ, ਤੇ ਉਹਨਾਂ ਨੇ ਦੱਸਿਆ ਸੀਗਾ ਕਿ ਇਸ ਭੈਣ ਦਾ ਵੀਹ ਸਾਲ ਪਹਿਲਾਂ ਪਿਤਾ ਜੀ ਦਾ ਘਰੋਂ ਚਲੇ ਗਏ ਸੀਗੇ ਤੇ ਜਿਹੜਾ ਇਹਨਾਂ ਦਾ ਬ੍ਰਦਰ ਵਾ ਉਹ ਵੀ ਮੈਂਟਲੀ ਡਿਸਟਰਬ ਆ, ਉਹ ਵੀ ਇਦਾਂ ਕਦੀ ਘਰੋਂ ਚਲ ਜਾਂਦਾ, ਕਦੀ ਆ ਜਾਂਦਾ ਵਾ, ਤੇ ਮਦਰ ਦੀ ਵੀ ਡੈਥ ਹੋਈ ਆ। ਮਤਲਬ ਕਿ ਆ, ਪਿਓ ਵੀ ਨਹੀਂ ਹੈਗਾ, ਮਾਂ ਵੀ ਨਹੀਂ ਹੈਗੀ, ਜਿਹੜਾ ਭਰਾ ਵਿਚਾਰਾ ਉਹ ਵੀ ਮੈਂਟਲੀ ਸਹੀ ਨਹੀਂ ਆ। ਤੇ ਚਲੋ ਆਪਾਂ ਇਸ ਭੈਣ ਨੂੰ ਆਪਣੇ ਕੋਲ ਲੈ ਆਏ ਸੀ ਪਿੰਡ marhana, ਜ਼ਿਲ੍ਹਾ ਤਰਨਤਾਰਨ, ਅਨਾਥ ਆਸ਼ਰਮ ਦੇ ਵਿੱਚ ਦੋ ਤਿੰਨ ਦਿਨ ਕੋਲ ਰੱਖਿਆ। ਤੇ ਇਸ ਪੰਚਾਇਤ ਨੇ ਕਿਹਾ ਸੀਗਾ ਕਿ ਤੁਸੀਂ ਇਹਨਾਂ ਨੂੰ ਕਿਸੇ ਵੀ ਜਿੱਥੇ ਅ, ਭੈਣਾਂ ਦੀ ਸਾਂਭ ਸੰਭਾਲ ਹੁੰਦੀ ਆ ਉੱਥੇ ਅਨਾਥ ਆਸ਼ਰਮ ਛੱਡ ਆਓ, ਅਸੀਂ ਆਪਣੇ ਵੱਲੋਂ ਪੰਚਾਇਤ ਵੱਲੋਂ ਲਿਖ ਕੇ ਦੇ ਦਿੰਦੇ ਹਾਂ। ਤੇ ਅੱਜ ਅਸੀਂ ਅ, ਵੀਰ ਜਗਰੂਪ ਸਿੰਘ ਖਾਲਸਾ ਅ, ਜਿਨ੍ਹਾਂ ਨੇ ਪਿੰਡ ਲੱਧਾ ਮੁੰਡਾ ਦੇ ਵਿੱਚ ਅ, ਬਾਬਾ ਫਤਿਹ ਸਿੰਘ ਅਨਾਥ ਆਸ਼ਰਮ ਦੇ ਅ, ਅ, ਨਾਂ ਤੇ ਸੇਵਾ ਕਰਦੇ ਆ, ਤੇ ਇਸ ਕੋ ਵੀਰ ਜੀ ਆਪਾਂ ਇਹਨਾਂ ਵੀਰਾਂ ਦੇ ਕੋਲ ਅੱਜ ਭੈਣ ਨੂੰ ਲੈ ਕੇ ਆਏ ਆ, ਇਹਨਾਂ ਨੂੰ ਛੱਡਣ ਆਏ ਕਿਉਂਕਿ ਇੱਥੇ ਭੈਣਾਂ ਦਾ ਵੀ ਪ੍ਰਬੰਧ ਹੈਗਾ ਵਾ। ਤੇ ਜੇਕਰ ਕਿਸੇ ਵੀ ਵੀਰ ਨੇ ਆ, ਇਹਨਾਂ ਬਾਰੇ ਕੋਈ ਵੀ ਆ, ਭੈਣ ਬਾਰੇ ਕੋਈ ਜਾਣਕਾਰੀ ਲੈਣੀ ਹੋਵੇ, ਅੱਜ ਤੋਂ ਤੁਸੀਂ ਵੀਰ ਜੀ ਹੁਣਾਂ ਨਾਲ ਕੰਟੈਕਟ ਕਰ ਸਕਦੇ ਜੀ। ਇਹਨਾਂ ਦੇ ਮੋਬਾਈਲ ਨੰਬਰ ਆ ਅੱਠ ਜ਼ੀਰੋ ਡਬਲ ਜ਼ੀਰੋ ਅੱਠ ਪੰਜ ਇੱਕ ਜ਼ੀਰੋ ਛੇ। ਆ ਇਹਨਾਂ ਦਾ ਮੋਬਾਈਲ ਨੰਬਰ ਆ, ਇਹਨਾਂ ਦਾ ਐਡਰੈਸ ਵਾ, ਚੰਗੀ ਤਰ੍ਹਾਂ ਕਰ ਦੀ, ਠੀਕ ਹੈ ਜੀ। ਤੇ ਅੱਜ ਹੁਣ ਵੀਰ ਜੀ ਨੂੰ ਜ਼ਿੰਮੇਵਾਰੀ ਦੇ ਕੇ ਚੱਲੇ ਆ। ਤੇ ਮੈਂ ਸੰਗਤ ਨੂੰ ਬੇਨਤੀ ਕਰਨਾ ਚਾਹਾਂਗਾ ਕਿ ਸੰਗਤ ਜੀ ਵੀ ਇਹਨਾਂ ਦਾ ਅਨਾਥ ਆਸ਼ਰਮ ਆ ਜਾਂਦਾ ਵਾ, ਜ਼ਿਲ੍ਹਾ ਬਟਾਲੇ ਦੇ ਕੋਲ ਆ ਜਾਂਦਾ ਵਾ, ਜ਼ਿਲ੍ਹਾ ਵੀ ਬਟਾਲਾ ਨਾ, ਜ਼ਿਲ੍ਹਾ ਗੁਰਦਾਸਪੁਰ ਦੇ ਕੋਲ ਆ ਜਾਂਦਾ ਵਾ।
ਨਹੀਂ, ਜ਼ਿਲ੍ਹਾ ਗੁਰਦਾਸ।
ਤੇ ਕਿਸੇ ਵੀ ਵੀਰ ਭਰਾ ਭੈਣ ਨੇ ਕੋਈ ਹੱਥੀਂ ਸੇਵਾ ਦੇਣੀ ਹੋਵੇ, ਕਿਉਂਕਿ ਜਿਹੜੇ ਸੰਗਤ ਜੀ ਵੀ ਜਿਹੜੇ ਇਹੋ ਜਿਹੇ ਕਾਰਜ ਵਾ, ਸਾਂਭ ਸੰਭਾਲ ਦੇ ਕਾਰਜ ਵਾ, ਇਹ ਇਕੱਲੇ ਬੰਦੇ ਤੋਂ ਕਰਨੇ ਔਖੇ ਹੁੰਦੇ ਆ, ਫਾਈਨੈਂਸ਼ੀਅਲ ਤੌਰ 'ਤੇ ਔਖੇ ਹੋ ਜਾਂਦੇ ਆ। ਇੱਕ ਸਮਾਂ ਇੰਨਾ ਨਹੀਂ ਹੁੰਦਾ ਵੀ ਵੀ ਦੂਰੋਂ ਦੂਰੋਂ ਪੇਸ਼ੈਂਟ ਲੈ ਕੇ, ਕਿਉਂਕਿ ਫਾਈਨੈਂਸ਼ੀਅਲ ਪ੍ਰੋਬਲਮ ਦਾ ਕਰਕੇ ਵੀ ਕਈ ਵਾਰ ਹੋ ਜਾਂਦਾ ਵਾ ਕਿ ਸਾਨੂੰ ਦੂਰੋਂ ਦੂਰੋਂ ਪੇਸ਼ੈਂਟ ਜਾਂ ਭੈਣਾਂ ਜਾਂ ਵੀਰ ਲਿਆਉਣ 'ਚ ਪ੍ਰੋਬਲਮ ਆ ਜਾਂਦੀ ਆ। ਪਰ ਜੇਕਰ ਸੰਗਤ ਸਹਿਯੋਗ ਦੇਵੇ, ਕਿਉਂਕਿ ਇਹਨਾਂ ਦਾ ਰਹਿਣ ਸਹਿਣ ਦਾ ਪਾ ਕੇ, ਰੋਟੀ ਪਾਣੀ ਦਾ ਪਾ ਕੇ, ਜੇ ਵੀਹ ਪੱਚੀ ਸਰੀਰ ਆ ਤੇ ਆਪਣਾ ਸੱਠ ਸੱਤਰ ਹਜ਼ਾਰ ਰੁਪਏ ਦਾ ਮਹੀਨੇ ਦਾ ਇਕੱਲਾ ਰਾਸ਼ਨ ਦਾ, ਰਹਿਣ ਸਹਿਣ ਦਾ ਖਰਚ ਲੱਗ ਜਾਂਦਾ ਵਾ। ਤੇ ਜੇਕਰ ਸੰਗਤ ਜੀ ਸਪੋਰਟ ਕਰਨ ਇਹੋ ਜਿਹੇ ਹੀਰਿਆਂ ਦੀ, ਜਿਹੜੇ ਆਪਣੇ ਪੰਜਾਬੀ ਭਰਾਵਾਂ ਦੀ, ਭੈਣਾਂ ਦੀ ਹੈਲਪ ਕਰਦੇ ਆ, ਜਿਹੜੇ ਉਹਨਾਂ ਨੂੰ ਸੰਭਾਲ ਕੇ ਰੱਖਦੇ ਆ, ਉਹਨਾਂ ਦੀ ਮਦਦ ਕਰਦੇ ਆ, ਜੇਕਰ ਕੋਈ ਸਪੋਰਟ ਕਰੇ ਤਾਂ ਹੋ ਸਕਦਾ ਇਹ ਵੀਰ ਜੀ ਹੁਣੀ ਹੋਰ ਵੱਧ ਕੇ ਸੇਵਾ ਕਰਨ। ਸੋ ਕਿਸੇ ਵੀ ਵੀਰ ਭਰਾ ਭੈਣ ਨੇ ਸੇਵਾ ਕਰਨੀ ਹੋਵੇ ਅਨਾਥ ਆਸ਼ਰਮ ਦੇ ਵਿੱਚ, ਪਿੰਡ ਲੱਦਾ ਮੁੰਡਾ, ਜ਼ਿਲ੍ਹਾ ਗੁਰਦਾਸਪੁਰ, ਜਗਰੂਪ ਸਿੰਘ ਖਾਲਸਾ ਜੀ ਇਹਨਾਂ ਦਾ ਨਾਮ ਆ। ਤੇ ਤੁਸੀਂ ਕੁਝ ਕਹਿਣਾ ਚਾਹੋਗੇ ਵੀਰ ਜੀ?
ਬਹੁਤਾ ਕੋਈ ਗੱਲ ਨਹੀਂ।
ਹੈਂ, ਬੋਲਦੇ ਥੋੜ੍ਹਾ ਜਿਹਾ ਆਪਣੇ ਬਾਰੇ। ਹਾਂ,
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਸੰਗਤ ਜੀ, ਆਪ ਜੀ ਨੂੰ ਪਤਾ ਹੀ ਹੈ ਕਿ ਜੋ ਵੀਰ ਵੀ ਸੇਵਾ ਕਰਦੇ ਆ ਬਾ Baba ratan dev sewa society marhana ਵਿਖੇ, ਜੋ ਇਹਨਾਂ ਦਾ ਵੀ ਆਸ਼ਰਮ ਚੱਲ ਰਿਹਾ, ਬਹੁਤ ਵੱਡੀ ਇਹਨਾਂ ਦੀ ਵੀ ਸੇਵਾ ਵਾ। ਅਤੇ ਸਾਡੇ ਕੋਲ ਇਹ ਭੈਣ ਨੂੰ ਲੈ ਕੇ ਆਏ ਆ, ਬਹੁਤ ਬਹੁਤ ਧੰਨਵਾਦ ਹੈ, ਕਿਉਂਕਿ ਅੱਜ ਦੇ ਸਮੇਂ ਵਿੱਚ ਜ਼ਮਾਨਾ ਨਹੀਂ ਹੈਗਾ ਕਿ ਜਿਹੜਾ ਕੋਈ ਸੜਕ 'ਤੇ ਕੋਈ ਭੈਣ ਜਿਹੜੀ ਆ ਤੁਰ ਕੇ ਤੁਰ ਫਿਰ ਸਕੇ, ਕਿਉਂਕਿ ਅੱਜ ਦਾ ਸਿਸਟਮ ਬਹੁਤ ਜਿਹੜਾ ਕਲਯੁੱਗ ਜਿਹੜਾ ਸਿਸਟਮ ਚੱਲ ਰਿਹਾ ਵਾ। ਫਿਰ ਵੀ ਇਹਨਾਂ ਦਾ ਬਹੁਤ ਧੰਨਵਾਦ ਆ ਕਿ ਜਿਹੜਾ ਭੈਣ ਨੂੰ ਜਿਹੜਾ ਸਾਡੇ ਆਸ਼ਰਮ ਲੈ ਕੇ ਆਏ ਆ, ਅਤੇ ਗੁਰੂ ਸਾਹਿਬ ਕਿਰਪਾ ਕਰਨ ਜਿਹੜੀ ਇਹਨਾਂ ਦੀ ਸੇਵਾ ਅਸੀਂ ਕਰ ਸਕੀਏ। ਇੰਨੀਆਂ ਬੇਨਤੀਆਂ ਪ੍ਰਵਾਨ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆਪਾਂ ਆਸ਼ਰਮ ਖਾ ਸਕਦੇ ਹਾਂ ਵੀਡੀਓ ਦੇ ਵਿੱਚ ਹੀ ਕਿ ਰੈਸਟ ਕਰਨ ਆ?
ਹਾਂ, ਵਿਖਾ ਲਓ। ਉੱਦਾਂ ਤਾਂ ਸੁੱਤੇ ਆ ਵੈਸੇ ਸਾਰੇ ਉੱਦਾਂ।
ਚਲੋ ਫਿਰ ਰਹਿਣ ਦਿੰਦੇ ਹਾਂ, ਜੇ ਕਹਿੰਦੇ ਤੁਹਾਡੀ ਮਰਜ਼ੀ ਆ।
ਨਹੀਂ, ਜਿੱਦਾਂ ਤੁਹਾਡਾ ਖੁਸ਼ ਆ।
ਨਹੀਂ ਫਿਰ ਡਿਸਟਰਬ ਕੀ ਕਰਨਾ, ਜੇ ਤੁਸੀਂ ਕਹਿੰਦੇ ਆ ਤਾਂ ਵਿਖਾ ਦਿੰਦੇ ਹਾਂ।
ਨਹੀਂ, ਜੇ ਤੁਸੀਂ ਵਿਖਾਉਣਾ ਵਿਖਾ ਦਿੰਦੇ, ਆਪਾਂ ਖੋਲ੍ਹ ਲੈਂਦੇ ਬੂਹੇ।
ਹਾਂ ਆ ਜਾਓ, ਹੈ ਨਾ। ਇਹਦੇ ਨਾਲ ਕੀ ਹੋਊਗਾ ਕਿ ਸੰਗਤ ਨੂੰ ਪਤਾ ਲੱਗ ਜਾਂਦਾ, ਕੋਈ ਨਾ ਕੋਈ ਵੀਡੀਓ ਦੇ ਥਰੂ ਹੈ ਨਾ ਕੋਈ ਜੁੜ ਜਾਂਦਾ ਨਾਲ। ਆ ਆ ਨਾਲ ਹੀ ਲਾ ਲਓ ਤੁਸੀਂ ਮਾਈਕ। ਉਹ ਗੋਰੇ ਦੂਜਾ ਮਾਈਕ ਕੱਢ ਦੇ। ਹਾਂ ਆ ਜਾਓ ਭੈਣ ਜੀ।
ਮੈਂ ਚਾਬੀ ਚਾਬੀ ਫੜ ਲਿਆਵਾਂ, ਚਾਬੀ ਉੱਥੇ ਪਤਾ।
ਹੂੰ, ਚਲੋ ਠੀਕ ਆ, ਆ ਜਾ। ਹੈਂ, ਦੂਜਾ ਮਾਈਕ ਗੱਡੀ 'ਚ ਹੀ ਆ? ਜਾਂ ਕੱਢ ਕੇ ਲਿਆ, ਜਾਂ ਕੱਢ ਕੇ ਲਿਆ। ਅਜੇ ਦੂਜਾ ਮਾਈਕ ਵੀ ਯੂਜ਼ ਕਰੀਏ, ਜਾਂ ਕੱਢ ਕੇ ਲਿਆ। ਮੈਂ ਵੀਡੀਓ 'ਚ ਹੀ ਵੇਖਿਆ ਸੀ ਨਾ। ਹੂੰ ਬੱਲੇ ਕਿੱਦਾਂ, ਠੀਕ ਠਾਕ, ਵਧੀਆ? ਐਗਜ਼ਾਸਟ ਫੈਨ ਲਾਇਆ ਹਨਾ?
ਹਾਂ, ਜਾਂ ਦੋ ਲੱਗੇ।
ਨਹੀਂ ਠੰਡ ਦਾ ਕਰਕੇ ਪ੍ਰੋਬਲਮ ਨਹੀਂ ਹੁੰਦੀ?
ਨਹੀਂ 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 ਨਹੀਂ,
ਆ ਹਾਂਜੀ ਸੰਗਤ ਜੀ, ਆ ਵੀਰ ਜੀ ਹੁਣਾਂ ਨੇ ਜਿਹੜਾ ਆਸ਼ਰਮ ਬਣਾਇਆ ਵਾ ਸੰਗਤ ਦੀ ਸੇਵਾ ਕਰਨ ਵਾਸਤੇ, ਤੇ ਮੈਂ ਵੀਰ ਜੀ ਨੂੰ ਬੇਨਤੀ ਕਰਦਾ ਕਿ ਮੈਨੂੰ ਜਿਹੜੇ ਜਾਗਦੇ ਆ, ਚਲੋ ਉਹਨਾਂ ਨਾਲ ਇੰਟਰੋਡਕਸ਼ਨ ਕਰਾ ਦਿਓ।
ਉਹ ਤਾਂ ਸੁੱਤੇ ਹੀ ਆ ਮੇਰੇ ਹੁਣ ਕਿੰਨਾ ਵਾ।
ਇਹ ਵੀਰ ਜੀ ਨੂੰ ਕਿੱਥੋਂ ਲਿਆਂਦਾ ਬਾਪੂ ਜੀ ਨੂੰ?
ਇਹ ਬਾਬੂ ਪਿਛਲੀ ਵਾਰ ਸੱਖੋ ਵਾਲਾ ਲਿਆਂਦਾ ਸੀ, ਜਿਹੜੀ ਪੈਲੀ ਨੀ ਜਿਹੜੀ ਕੁੜੀਆਂ ਵੇਚ ਗਈ।
ਅੱਛਾ ਅੱਛਾ, ਉਹ ਜਿਹੜਾ ਤੁਸੀਂ ਦੱਸਿਆ ਸੀ। ਆ
ਹਾਂ,
ਤੇ ਕਿੰਨਾ ਖਰਚਾ ਆ ਜਾਂਦਾ ਵੀਰ ਜੀ ਇੱਥੇ ਮਹੀਨੇ ਦਾ, ਮਤਲਬ ਜਿਹੜਾ ਸਾਂਭ ਸੰਭਾਲ ਦਾ ਜਾਂ ਟੋਟਲ ਖਰਚ ਲਾ ਲਓ?
ਖਰਚੇ ਤੁਹਾਨੂੰ ਪਤਾ ਹੀ ਆ, ਤੁਸੀਂ ਸੇਵਾ ਕਰਦੇ ਹੁਣ ਇਹ ਤੇ ਤੁਹਾਨੂੰ ਪਤਾ ਘੱਟੋ ਘੱਟ ਮੇਰੇ ਹਿਸਾਬ ਨਾਲ ਚਾਲੀ ਪੰਤਾਲੀ ਜਾਣੇ ਹੋਣੇ ਸਾਡੇ ਕੋਲ, ਬੱਚੇ ਬੁੱਚੇ ਪਾ ਕੇ।
ਨਹੀਂ, ਤੁਸੀਂ ਦੱਸਿਓ ਨਾ ਕਿਉਂਕਿ ਹਾਂ ਹਾਂ ਕਾਫੀ ਜਾਣੇ ਆ ਨਾ।
ਹਾਂ ਹਾਂ।
ਭੈਣਾਂ ਕਿੰਨੇ ਵਿੱਚੋਂ?
ਭੈਣਾਂ ਤੇ ਤਿੰਨ ਆ ਭੈਣਾਂ ਹੋਣੀਆਂ।
ਤੇ ਵੀਰ ਬੱਚੇ?
ਬੱਚੇ ਪੰਜ ਬੱਚੇ।
ਸਭ ਤੋਂ ਛੋਟਾ ਬੱਚਾ ਕਿੰਨੀ ਉਮਰ?
ਸਭ ਤੋਂ ਛੋਟਾ ਮੇਰੇ ਹਿਸਾਬ ਨਾਲ ਦੋ ਇੱਡੀ ਇੱਡੀ ਕੁ ਤੇ ਗੁੜੀਆ ਇੱਕ।
ਸੁ- ਸੁੱਤੇ ਨੇ ਬੱਚੇ ਹੁਣ?
ਹਾਂ, ਗੁੜੀਆ।
ਅੱਛਾ, ਐਡੀ ਗੁੜੀਆ ਵਾ।
ਇੱਕ ਗੁੜੀਆ ਐਡੀ, ਇੱਕ ਬੱਚਾ ਐਡਾ, ਉਹਦੀ ਲੱਤਾਂ ਨਹੀਂ ਪੈਰ ਨਹੀਂ ਕੰਮ ਕਰਦੇ।
ਤੇ ਬੱਚੇ ਸੁੱਤੇ ਆ, ਜੇ ਜਾਗਦੇ ਹੁੰਦੇ ਤੇ ਮੈਂ ਤੁਹਾਨੂੰ ਅ, ਜ਼ਰੂਰ ਇੰਟਰੋਡਕਸ਼ਨ ਕਰਾਉਣੀ ਆ। ਵੇਖੋ ਕਿੰਨੀ ਸਾਫ਼ ਸਫਾਈ ਹੈ ਇੱਥੇ ਇਹਨਾਂ ਵਾਸਤੇ। ਤੇ ਉਹ ਜਿਹੜੇ ਟਾਇਲਟ ਲਾਏ ਆ ਫਿਰ ਇਹੋ ਹੀ ਉਹ ਸਾ- ਇਹਨਾਂ ਵਾਸਤੇ ਕਿ ਜਾਂ ਜਿਹੜੇ ਇਹ ਤੁਰੇ ਫਿਰਦੇ ਆ?
ਹਾਂ, ਇਹਨਾਂ ਵਾਸਤੇ ਇਹਨਾਂ ਵਾਸਤੇ ਉਹ ਹੁਣ ਕਰਾਂਗੇ। ਹਾਂ, ਤੁਰੇ ਫਿਰਦੇ। ਹੁਣ ਮੇਰਾ ਇਰਾਦਾ ਕੰਧ ਕਰਕੇ ਨਾ ਇੱਕ ਬੂਹਾ ਸਾਈਡ 'ਤੇ ਕੱਢ ਦਾਂਗੇ ਉਹਦਾ।
ਹੂੰ, ਤੇ ਬਹੁਤ ਵਧੀਆ। ਤੇ ਫਿਰ ਇਹਨਾਂ ਦਾ ਸੰਭਾਲ ਕੌਣ ਕਰਦਾ, ਨਹਾਉਂਦਾ ਧੋਂਦਾ ਕੌਣ?
ਆਪ ਨਵਾਈ ਧਵਾਈ ਦਾ ਹਾਂ।
ਆਪ ਹੀ? ਸਿਆਲ ਚ ਰੋਜ਼ ਨਹਾਉਂਦੇ ਕਿ ਨਹੀਂ?
ਨਹੀਂ, ਸਿਆਲ 'ਚ ਤੇ ਹੁਣ ਤੇ ਮਤਲਬ ਥੋੜ੍ਹਾ ਸਿਸਟਮ ਔਖਾ ਹੀ ਹੁਣ, ਜਦੋਂ ਧੁੱਪਾਂ ਲੱਗੀਆਂ ਹੁਣ ਨਵਾਏ ਆ।
ਹਾਂ, ਆਹੋ, ਮੈਂ ਆਖਣ ਡਿਆ ਵੀ ਮੈਂ ਵੀ ਸਿਆਲ ਚ ਦੋ ਤਿੰਨ ਦਿਨ ਲੰਘ ਜਾਂਦੇ ਇਹਨਾਂ ਦੇ।
ਉੱਦਾਂ ਤਾਂ ਬਹੁਤ। ਹਾਂ।
ਹੂੰ, ਤੇ ਜਿਹੜੀ ਲੈਟਰਿਨ ਬਾਥਰੂਮ ਉੱਤੇ ਕਰਦੇ ਆ, ਮੈਂ ਇੱਕ ਤੁਹਾਡੇ ਤੋਂ ਰਾਏ ਤੁਸੀਂ ਦੱਸੀ ਮੈਨੂੰ, ਉਹ ਤੇ ਚੱਲ ਮੈਂ ਕਰ ਲੈ ਲੱਗਾ ਵਾਂ।
ਹਾਂ।
ਜਿਹੜੇ ਉੱਤੇ ਕਰਦੇ ਆ ਤੇ ਉਹਨਾਂ ਨੂੰ ਫਿਰ ਥੱਲੇ ਕੀ ਵਿਛਾਉਂਦੇ ਉਹਨਾਂ ਦੇ?
ਉਹਨਾਂ ਨੂੰ ਜਿੱਦਾਂ ਹੁਣ ਜਿਹੜੇ ਬੰਦੇ ਬਾਥਰੂਮ ਅਲੱਗ ਕਰਦੇ ਆ, ਉਹ ਵੱਖਰੇ ਕੀਤੇ ਆ ਇੱਕ ਸਾਈਡ 'ਤੇ।
ਨਹੀਂ ਨਹੀਂ, ਮੇਰੀ ਗੱਲ ਤੁਸੀਂ ਸਮਝੇ ਨਹੀਂ। ਜਿਹੜੇ ਬਿਸਤਰੇ ਦੇ ਉੱਤੇ ਹੀ ਕਰਦੇ ਆ, ਭਾਵੇਂ ਅਲੱਗ ਹੀ ਕੀਤੇ ਕਰਦੇ ਆ, ਉਹਨਾਂ ਦਾ ਮਤਲਬ ਕਿ ਜਿਹੜਾ ਥੱਲੇ ਜਿਹੜਾ ਤੁਸੀਂ ਆ ਸ਼ੀਟ ਵਿਛਾਉਂਦੇ ਜੇ, ਇਹ ਕੀ ਕੀ ਹੁੰਦੀ ਆ?
ਹਾਂ ਹਾਂ। ਹਾਂ।
ਮਤਲਬ ਕੋਈ ਥੱਲੇ ਸ਼ੀਟ ਸ਼ੂਟ ਲਾਉਂਦੇ ਜਾਂ?
ਜਿਹੜਾ ਬਾਥਰੂਮ ਕਰਦਾ ਵਾ ਨਾ, ਉਹਦਾ ਇੱਕ ਤੇ ਮੰਜਾ ਪੈਣ ਵਾਲਾ ਵਿਰਲਾ ਲੈਣਾ ਆਪਾਂ।
ਹਾਂਜੀ। ਅੱਛਾ।
ਵਿਰਲਾ ਮੰਜਾ ਲੈ ਕੇ ਜਦੋਂ ਸੌਣਾ ਉਹਨੇ ਤਰਪਾਲ ਵਾਲਾ ਕੱਪੜਾ ਲੈ ਲੈਣਾ, ਉਹ 'ਤੇ ਤਰਪਾਲ ਵਿਛਾ ਦੇਣੀ ਉੱਤੇ।
ਅੱਛਾ, ਉਤਲੇ ਬੰਨੇ ਇੱਥੇ ਤਰਪਾਲ ਵਿਛਾ ਦੇਣੀ ਆ, ਹਨਾ?
ਹਾਂ ਹਾਂ। ਹਾਂ।
ਮੇਰੇ ਕੋਲ ਵੀ ਅ, ਦੋ ਤਿੰਨ ਜਾਣੇ ਹੈਗੇ ਜਿਹੜੇ ਉੱਤੇ ਬਾਥਰੂਮ ਕਰਦੇ ਆ, ਤੇ ਉਹਨਾਂ ਤਰਪਾਲ ਲੈ ਕੇ ਤੇ ਉਤਲੇ ਬੰਨੇ ਉਹਦੇ।
ਮੇਰੇ ਕੋਲ ਚਾਰ ਤਿੰਨ ਚਾਰ ਬੰਦੇ ਜਿਹੜੇ ਖਰਾਬ ਕਰਦੇ, ਫਿਰ ਰੱਖੇ ਸੀ ਲੈਟਰੀਨਾਂ ਲਾਗੇ ਉਹ ਉੱਧਰ ਸਾਈਡ 'ਤੇ।
ਅੱਛਾ, ਮੇਰੇ ਵੀ ਉੱਦਾਂ ਹੁਣ ਉ- ਉੱਧਰਲੇ ਬੰਨੇ ਆ, ਸਮੈਲ ਸਮੂਲ ਦੀ ਹੁਣ ਮਾਸਾ ਹੁਣ ਨਹੀਂ ਪ੍ਰੋਬਲਮ ਹੈਗੀ, ਅੱਗੇ ਉਦੋਂ ਹੁੰਦੀ ਸੀ।
ਹਾਂ। ਹਾਂ। ਹਾਂ, ਉਹ ਆਉਣੀ ਹੋਣੀ ਨਵੇਂ ਨਵੇਂ ਆਉਣੀ ਹੋਣੀ ਆ।
ਠੀਕ ਆ। ਆ ਨਹੀਂ, ਹੁਣ ਨਹੀਂ, ਨਵੇਂ ਨਵੇਂ ਨਹੀਂ, ਮੈਂ ਉੱਥੇ।
ਹਾਂ, ਬਾਕੀ ਇੱਕ ਹੋਰ ਬਾਕੀ ਇੱਕ ਹੋਰ ਚੱਕਰ ਆ। ਬਾਕੀ ਜਿਹੜਾ ਫਰਸ਼ ਦਾ ਅਤੇ ਕੱਚੇ ਥਾਂ ਦਾ ਵੀ ਬੜਾ ਕੰਪੈਰੀਜ਼ਨ, ਕੱਚੇ ਥਾਂ ਤੋਂ ਸਮੈਲ ਨਹੀਂ ਆਊਗੀ ਜਿੰਨਾ ਮਰਜ਼ੀ ਬਾਥਰੂਮ ਕਰੀ ਜਾਣ।
ਅੱਛਾ, ਪੱਕੇ ਤੇ ਜਾਂਦੀ ਹੋਵੇ।
ਹਾਂ। ਹਾਂ, ਪੱਕੇ 'ਤੇ ਜ਼ਿਆਦਾ ਆ। ਸਾਡੇ ਕੋਲ ਪਰਲੇ ਹਾਲ 'ਚ ਪਹਿਲਾਂ ਤਾਂ ਇੱਧਰਲੇ ਕੱਚੇ ਹਾਲ 'ਚ ਕੀਤੇ, ਨਹੀਂ ਤੇ ਇੱਥੇ ਖਲੋਤਾ ਨਹੀਂ ਜਾਣਾ ਸਿਆਲ 'ਚ।
ਅੱਛਾ।
ਹਾਂ।
ਨਹੀਂ, ਹੁਣ ਆਪਾਂ ਇੱਕ ਵੀਰ ਪੱਕਾ ਹੀ ਉੱਥੇ ਰੱਖਿਆ ਨਾ, ਤਨਖਾਹ ਤੇ ਰੱਖਿਆ ਵਾ, ਇੱਕੋ ਗੱਲ ਉਹਨੂੰ ਕਹੀ ਆ ਕਿ ਵੀਰ ਸਮੈਲ ਨਹੀਂ ਇੱਥੋਂ ਆਉਣੀ ਚਾਹੀਦੀ, ਕਿਉਂਕਿ ਕੋਈ ਆਪਾਂ ਨੂੰ ਇੱਥੇ ਸੰਗਤ ਵੇਖਣ ਆਵੇ ਤੇ ਜੇਕਰ ਇਹ ਇੱਥੇ ਵੀ ਸਮੈਲ ਆਈ ਹਨਾ, ਤੇ ਫਿਰ ਉਹਨਾਂ ਦਾ ਸਾਹ ਸੰਭਾਲ ਦਾ ਕੀ ਫਾਇਦਾ?
ਹਾਂ। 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 ਹਾਂ।
ਹਾਂ, ਇਹਨਾਂ ਕਿ ਸਿਆਲ ਦਾ ਕਰਕੇ ਥੋੜ੍ਹਾ ਜਿਹਾ ਸਿਆਲ ਦਾ ਕਰਕੇ ਥੋੜ੍ਹਾ ਜਿਹਾ ਪ੍ਰੋਬਲਮ ਮਾੜੀ ਮੋਟੀ ਕਿਤੇ ਨਾ ਕਿਤੇ ਹੋ ਜਾਂਦੀ ਆ, ਪਰ ਆਪਣੇ ਵੱਲੋਂ ਪੂਰੀ ਕੋਸ਼ਿਸ਼ ਹੁੰਦੀ ਆ।
ਬਾਕੀ ਬੰਦੇ ਹੁਣ ਸਾਡੇ ਕੋਲ ਵਧੀਆ ਬੰਦੇ ਆ ਨਾ, ਜਿੱਦਾਂ ਮੰਨ ਲਓ ਹੁਣ ਵਿੱਚ ਬੰਦੇ ਆਹ ਉਹ ਇੱਕ ਵੀਰ ਠੀਕ ਕੀਤਾ, ਬਾਪੂ ਆ, ਸਾਰੇ ਠੀਕ ਹੋ ਗਏ ਆ।
ਵਿਖਾ ਦੇ ਸਾਰੀ ਸੰਗਤ ਵਿਖਾ ਦੇ।
ਆਹ ਮੁੰਡਾ ਇੱਕ ਲਿਆਂਦਾ ਦਮੂਲਿਆਂ ਤੋਂ, ਚਾਰ ਪੰਜ ਪੰਜ ਛੇ।
ਅੱਛਾ, ਤੇ ਕੱਪੜੇ ਕਿੱਦਾਂ ਆਪੋ ਆਪਣੇ ਇਹਨਾਂ ਦੇ ਕਿ ਜਾਂ ਕੋਈ ਕਿਸੇ ਦਾ ਆਪਾਂ ਜਿਵੇਂ ਧੋ ਕੇ ਇਕੱਠੇ ਧੋ?
ਨਹੀਂ ਨਹੀਂ, ਕੱਪੜੇ ਸਾਰੇ ਇਕੱਠੇ ਧੋਨੇ ਆ, ਉਧਰ ਹਾਲ 'ਚ ਸਾਰੇ ਕੱਪੜੇ ਰੱਖੇ।
ਨਹੀਂ, ਮਤਲਬ ਕਿ ਜਿਹਨੇ ਅੱਜ ਜੀ ਟੀ ਸ਼ਰਟ ਕਿਸੇ ਨੇ ਪਾ ਲਈ, ਕੱਲ੍ਹ ਨੂੰ ਕਿਸੇ ਨੇ ਪਾ ਲਈ, ਇੱਦਾਂ ਹੋ ਜਾਂਦਾ?
ਹਾਂ ਹਾਂ, ਹੋ ਜਾਂਦਾ।
ਫਿਰ ਠੀਕ ਹੈ, ਮੇਰੇ ਵੀ ਇੱਦਾਂ ਹੋ ਜਾਂਦਾ ਨਾ, ਕੋਈ ਇਕੱਠੇ ਧੋਈਦੇ ਆ ਨਾ।
ਹਾਂ ਹਾਂ, ਧੋ ਧੋਣੇ ਅਸੀਂ ਫਿਰ ਆ।
ਆਪਣੇ ਆਪਣੇ ਕੋਲ ਇੰਨਾ ਸਿਸਟਮ ਨਹੀਂ ਹੈਗਾ ਵੀ ਹਨਾ ਇਕੱਲੇ ਇਕੱਲੇ ਦੇ ਵੱਖਰੇ ਵੱਖਰੇ ਰੱਖੀਏ।
ਹਾਂ, ਧੋਣਾ ਮਤਲਬ ਅਲੱਗ ਹੀ ਅਲੱਗ ਧੋਣਾ, ਮਤਲਬ ਇਕੱਠਾ ਹੀ ਆ, ਪਰ ਆਪ ਦੇਣੇ ਆਪ, ਪਾਉਣੇ ਆਪ।
ਹਾਂ, ਨਾਲ ਇੱਕ ਦੋ ਭਗਤ ਹੁਣੇ ਵੀ ਆ ਵੀਰ ਵਰਗੇ ਹਨਾ।
ਮੈਂ ਨਾ ਬੜੇ ਆ ਉਧਰ ਮੁੰਡੇ ਜਿਹੜੇ ਸਾਈਡ ਤੇ ਕੱਢ ਲਏ ਨਾ, ਉਧਰ ਤੁਹਾਨੂੰ ਵਿਖਾਉਣਾ ਉੱਪਰਲੇ ਕਮਰੇ 'ਚ।
ਨਹੀਂ, ਜਿਹੜੇ ਉਹ ਦੂਜੇ ਜਿਹੜੇ ਆਪ ਹੈਲਪ ਕਰਾ ਦਿੰਦੇ ਆ।
ਹਾਂ ਹਾਂ, ਉਹ ਆਪ।
ਅੱਛਾ ਬੱਚ ਹਾਂ, ਕਿੱਦਾਂ ਫਿਰ? ਵਾਹਿਗੁਰੂ।
ਬਾਕੀ ਜੇ ਤੁਹਾਨੂੰ ਪਤਾ ਸਾਡੇ ਦਰ ਦਰਬਾਰ ਦਾ ਦਰਬਾਰ ਆ, ਬਾਣੀ ਚੱਲਦੀ ਸਵੇਰੇ ਸ਼ਾਮ।
ਆਜੋ ਆਜੋ ਭੈਣੇ, ਆਜੋ। ਹਾਂ ਸੰਗਤ ਜੀ, ਸੱਚ ਮੈਂ ਤੁਹਾਨੂੰ ਅ, ਦੱਸਣਾ ਚਾਹਾਂਗਾ ਕਿ ਵੀਰ ਜੀ ਹੁਣਾਂ ਨੇ ਅ, ਦੋਵੇਂ ਅ, ਸਿੰਘ ਤੇ ਸਿੰਘਣੀ ਅ, ਤੁਹਾਨੂੰ ਦੱਸਿਆ ਵੀ ਚੜ੍ਹਦੀ ਕਲਾ ਦੇ ਵਿੱਚ ਬਾਣੀ ਦੇ ਵਿੱਚ ਰਹਿੰਦੇ ਆ ਤੇ ਗੁਰੂ ਮਹਾਰਾਜ ਦਾ ਪ੍ਰਕਾਸ਼ ਵੀ ਇੱਥੇ ਇਹਨਾਂ ਨੇ ਕੀਤਾ ਵਾ। ਅੰਮ੍ਰਿਤ ਵੇਲੇ ਪੂਰੀ ਆ ਆ ਰਹਿਤ ਮਰਿਆਦਾ ਦੇ ਅਨੁਸਾਰ ਅੰਮ੍ਰਿਤ ਵੇਲੇ ਮਹਾਰਾਜ ਦਾ ਪ੍ਰਕਾਸ਼ ਹੁੰਦਾ ਵਾ ਇੱਥੇ। ਫਿਰ ਸ਼ਾਮ ਨੂੰ ਰਹਿ ਰਾਸ ਤੋਂ ਬਾਅਦ ਅ, ਮਹਾਰਾਜ ਦਾ ਸੁੱਖ ਆਸਣ ਹੁੰਦਾ ਵਾ ਤੇ ਇਹ ਇਹਨਾਂ ਨੇ ਗੁਰੂ ਮਹਾਰਾਜ ਦਾ ਇੱਥੇ ਓਟ ਆਸਰਾ ਲੈ ਕੇ ਦਰਬਾਰ ਬਣਾਇਆ ਵਾ।
ਆ ਜਾਓ, ਮੈਂ ਵਿਖਾਉਣਾ, ਬੱਚੇ ਉੱਠੇ ਹੋਣੇ ਆ, ਆ ਜਾਓ।
ਆਜੋ, ਮੈਂ ਬੱਚੇ ਵਿਖਾਉਂਦੇ ਇੱਥੇ ਆਸ਼ਰਮ ਦੇ ਵਿੱਚ। ਹਾਂ, ਅਬ ਪਰ ਇਹ ਜੇ ਅਨੁਰਾਗ ਬਾਹਰ ਨਾ ਜਾਂਦੇ ਇਹਨੂੰ। ਨਾਂ ਕੀ ਦੱਸਿਆ ਇਹਨੇ ਆਪਣਾ? ਅਨੁਰਾਗ ਹੀ ਦੱਸਿਆ ਨਾ?
ਹੁਣ ਲੋਕ ਦੇਖ, ਇੱਧਰ ਇੱਧਰ ਆ, ਬਾਹਰ ਇੱਧਰ ਆ।
ਉਹ ਤੇਰਾ ਕੰਜਰਾ, ਉਹ ਗੁਰਾ ਡਰਾ ਦੇ ਜਵਾਕ ਨੇ। ਅਜੇ ਤੇਰੇ ਵੇਖ ਕਿੱਡਾ ਸੋਹਣਾ ਬੱਚਾ ਏ। ਵਾਹਿਗੁਰੂ। ਇਹ ਇਹਦਾ ਕਿਹਾ ਤੇਰਾ ਭਲਾ ਜੇ, ਕਿੰਨੇ ਸੋਹਣੇ ਸੋਹਣੇ ਬੱਚੇ ਆਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆ ਬੱਚੀ ਆ।
ਹਾਂਜੀ।
ਵਾਹਿਗੁਰੂ ਵਾਹਿਗੁਰੂ।
ਉਹ ਇੱਕ ਮੁੰਡਾ ਥੱਲੇ ਹੋਣਾ, ਵਿਚਾਰੇ ਲੱਤਾਂ ਨੀ ਕੰਮ ਕਰਦੇ।
ਦੇਖੋ ਵਾਹਿਗੁਰੂ ਜੀ, ਕਿੰਨੇ ਸੋਹਣੇ ਸੋਹਣੇ ਬੱਚੇ ਆ, ਜਿਵੇਂ ਅੰਗਰੇਜ਼ਾਂ ਦੇ ਬੱਚੇ ਹੁੰਦੇ ਆ। ਆਵਾਜ਼ ਮਾਰੀ ਛੋਟੇ ਜਿਹੇ ਬੱਚੇ ਨੂੰ ਜਿਹੜਾ ਬਾਹਰ ਚਲੇ ਗਿਆ, ਜਿਹਨੇ ਮੈਨੂੰ ਡਰਾਇਆ, ਜਿਹਨੇ ਮੈਨੂੰ ਡਰਾਇਆ ਉਹ ਕਿੱਥੇ ਆ?
ਉਹਨੂੰ ਉਹ ਇੱਧਰ ਆਇਆ ਹੋਣਾ, ਬਾਥਰੂਮ ਗਿਆ ਹੋਣਾ।
ਉਹਨੂੰ ਵਾਹਿਗੁਰੂ, ਕਿੰਨੇ ਸੋਹਣੇ ਸੋਹਣੇ ਬੱਚੇ ਆ ਤੇ ਵੇਖੋ ਪਤਾ ਨਹੀਂ ਕੀ ਕਿਸਮਤ ਦੇ ਮਾਰੇ ਹੋਣੇ ਆ। ਬੇਟਾ ਜੀ, ਨਾਂ ਕੀ ਤੁਹਾਡਾ? ਗੁਰਲੀਨ ਕੌਰ ਆ। ਆ ਵੀਡੀਓ 'ਚ ਨਾ ਦਿਖਾਈ ਇਹਨਾਂ ਨੂੰ ਹਨਾ, ਮੈਨੂੰ ਕਰਨਾ ਪੈਣਾ ਹਨਾ। ਛੋਟਾ ਬੱਚਾ ਨਹੀਂ, ਇਹਨਾਂ ਨੂੰ ਵਿਖਾ ਨਹੀਂ ਸਕਦੇ ਆਪਾਂ। ਹਮ। ਵਾਹਿਗੁਰੂ। ਖਾਲਸਾ ਜੀ, ਦੱਸਿਓ ਮਾੜਾ ਜਿਹਾ ਇਹਨਾਂ ਦੀ ਇੰਟਰੋਡਕਸ਼ਨ ਦਿਓ। ਇਹ ਕਿੱਥੋਂ ਆਏ ਬੱਚਾ? ਇਹ ਬੱਚਾ ਕਿੱਥੋਂ?
ਆਹ ਮੁੰਡੇ ਦੇ ਫਗਵਾੜੇ ਤੋਂ, ਇਹ ਭੈਣ ਭਰਾ ਦਾ।
ਅੱਛਾ, ਇਹ ਦੋਵੇਂ ਭੈਣ ਭਰਾ।
ਹਾਂ।
ਤੇ ਇਹ ਕਿੱਦਾਂ
ਇਹ ਇਹਨਾਂ ਦਾ ਪਾਪਾ ਕੁੱਟਦਾ ਮਾਰਦਾ ਤੇ ਮੰਮਾ ਬਾਹਰ ਆ।
ਬਾਹਰ ਕਿੱਥੇ?
ਸਾਊਦੀ ਅਰਬ।
ਤੇ ਉਹ ਕਰਦੀ ਇਹਨਾਂ ਦੀ ਹੈਲਪ ਉਹ?
ਆਹੋ, ਉੱਦਾਂ ਗੱਲ ਹੁੰਦੀ ਇਹਨਾਂ ਦੀ।
ਨਾਨਕੇ ਰਹਿੰਦੇ ਪਹਿਲਾਂ।
ਕੋਈ ਨਹੀਂ ਸੰਭਾਲਦਾ।
ਕੌਣ ਸੰਭਾਲਦਾ, ਤੁਹਾਨੂੰ ਪਤਾ ਹੀ ਅੱਜ ਕੱਲ੍ਹ।
ਤੇ ਆਹ ਬੱਚਾ
ਇਹਦੀ ਸਟੋਰੀ ਲੰਮੀ ਚੌੜੀ ਹੈ।
ਕੋਈ ਹੈਗਾ ਇਹਦਾ ਵਾਰਸ?
ਆਹੋ, ਇਹਦਾ ਮਾਂ ਛੱਡ ਕੇ ਚਲੀ ਗਈ, ਪਿਓ ਹੈਗਾ ਇਹ।
ਅੱਛਾ, ਜੇ ਕੋਈ ਜੇ ਕੋਈ ਅਡਾਪਟ ਅਡਾਪਟ ਕਰਨਾ ਚਾਹੁੰਦਾ ਹੋਵੇ?
ਪਿਓ ਕੁੱਟਦਾ ਬਹੁਤ ਇਹਨੂੰ। ਅਡੋਪਟ ਜਾਏ ਨਹੀਂ ਜਾਣ ਨੂੰ ਤਿਆਰ ਤੇ ਇਹਨਾਂ ਅਡੋਪਟ ਕਿੱਥੇ ਹੋਣੇ ਆ।
ਇਹ ਉਹੀ ਨੀ ਬੱਚਾ ਜਿਹੜਾ ਦਮਾਲਾ ਸਜਾਇਆ ਜਿਹਨੇ ਜਿਹਦੀ ਵੀਡੀਓ ਵਾਇਰਲ ਹੋਈ?
ਹਾਂ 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 ਹਾਂ।
ਕੀ ਨਾਂ ਤੇਰਾ ਇਹ?
ਗੁਰਪ੍ਰੀਤ।
ਗੁਰਪ੍ਰੀਤ ਆ। ਕਿੰਨੇ ਸੋਹਣੇ ਸੋਹਣੇ ਬੱਚੇ ਆ ਤੇ ਯਾਰ।
ਉਹਨੂੰ ਉੱਧਰ ਪਾਓ ਥੋੜ੍ਹਾ ਜਿਹਾ ਵਾ, ਇੱਧਰ ਕਰੋ ਇਹਨੂੰ।
ਤੇ ਆਹ ਬੱਚਾ ਕਿੱਥੋਂ?
ਉਹ ਇੱਧਰ ਪੈਂਦਾ ਹੀ ਨਹੀਂ, ਰੋਂਦਾ ਵਾ ਇੱਧਰ।
ਤੇ ਇਹ ਬੱਚਾ ਕਿੱਥੋਂ?
ਕਿਹੜਾ ਥਾਂ ਥੱਲੇ ਜੰਡਿਆਲੇ ਤੋਂ ਹੈ।
ਹਾਂ, ਜੰਡਿਆਲੇ ਤੋਂ। ਤੇ ਇਹ ਪੈਰਾਲਾਈਜ਼ ਹੈ ਨਾ?
ਹਾਂ ਪਰ
ਪੈਰਾਲਾਈਜ਼ ਤੇ ਚੱਲ ਮੈਂ ਮੰਨਦਾ ਹਨਾ ਯਾਰ, ਇੰਨੇ ਆ ਵੇ ਕਿੰਨੇ ਸੋਹਣੇ ਫੁੱਲਾਂ ਵਾਂਗੂ ਹਨਾ ਚਹਿਕਦੇ ਪਏ ਆ।
ਅਜੇ ਤਾਂ ਮੇਰੇ ਅੰਦਰ ਗੁੜੀਆ ਸੁੱਤੀ ਆ ਜਿਹੜੀ ਸਭ ਤੋਂ ਨਿੱਕੀ ਹੈ, ਇੱਥੇ ਉਹ ਅੰਦਰ ਮੇਰੇ ਨਾਲ ਸੁੱਤੀ ਨਾ ਅੰਦਰ।
ਗੁੜੀਆ ਵਾ?
ਆਹੋ ਗੁੜੀਆ।
ਸਾਥ ਤੋਂ ਨਿੱਕੀ ਆ?
ਹੈਂ?
ਕੋਈ ਅਡਾਪਟ ਕਰਨਾ ਚਾਹੁੰਦਾ ਵਾ?
ਉਹ ਪਰ ਬੋਲਦੀ ਨਹੀਂ ਆ।
ਹੈਂ?
ਬੋਲਦੀ ਨਹੀਂ, ਪਰ ਉਹ ਪਿਆਰ ਬੜਾ ਕਰਦੀ ਮੈਨੂੰ। ਜਿਹੜੇ ਹੁਣ ਸਾਡੇ ਕੋਲ ਆ ਗਏ, ਉਹ ਜਾਣ ਨੂੰ ਤਿਆਰ ਹੀ ਨਹੀਂ ਆ।
ਮੈਨੂੰ ਨਾ ਕਈ ਭੈ- ਇੱਕ ਭੈਣ ਬੜੇ ਦਿਨ ਹੋ ਗਏ ਫੋਨ ਲਾਉਣ ਡਈ, ਕਹਿੰਦੀ ਮੈਨੂੰ ਗੁੜੀਆ ਹੀ ਮਿਲ ਜੇ, ਮੈਂ ਅਡਾਪਟ ਕਰਨਾ ਚਾਹੁੰਦੀ ਚਲੋ।
ਉਹ ਬੜਾ ਪਿਆਰ ਕਰਦੀ, ਉਹ ਸੁੱਤੀ ਉੱਧਰ।
ਹੂੰ
ਡਾਕਟਰ ਵਾਲੇ ਤੇ ਬਹੁਤ ਨੇ।
ਹਾਂ।
ਹੂੰ।
ਹੋਰ ਆਪਾਂ ਕੁੜੀ ਸੇ।
ਇਹੋ ਜਿਹੇ ਬੱਚਿਆਂ ਦੀ ਵੀਡੀਓ ਪਾਈ ਤੇ ਇਹਨਾਂ ਨੂੰ ਤੇ ਜਿੰਨੇ ਸੋਹਣੇ ਅਡਾਪਟ ਕਰਨ ਵਾਲੇ ਤੇ ਬਹੁਤ ਆ ਜਾਂਦੇ ਆ।
ਹਾਂ, ਬੜੇ ਮੈਨੂੰ ਫੋਨ ਆਉਂਦੇ।
ਹਾਂ, ਧੰਨ ਭਰਾ ਤੂੰ। ਆ ਇਹਨਾਂ ਦਾ ਝੂਲਾ ਜਿਹਾ ਬਣਾਇਆ।
ਹਾਂ, ਝੂਲਾ ਇਹਨਾਂ ਦਾ। ਸਕੂਲ ਜਾਂਦੇ ਨਾ।
ਸਕੂਲ ਜਾਂਦੇ? ਅੱਛਾ, ਆ ਵੇਖੋ ਵੀਰ ਜੀ, ਬੱਚਿਆਂ ਦੇ ਬੈਗ ਵੀ ਪਏ ਆ।
ਹਾਂ।
ਤੇ ਗੁੜੀਆ, ਤੂੰ ਕਿਹੜੇ ਸਕੂਲ ਜਾਂਦੀ ਆ?
N E S senior secondary school.
ਕਿ ਕਿਹੜੀ ਕਿਹੜੀ ਕਲਾਸ 'ਚ?
Ninth.
Ninth. ਤੇ ਤੇਰਾ ਵੀਰਾ?
Fifth.
ਤੇਰਾ ਨਾਂ ਕੀ ਆ?
Gurleen Kaur.
ਤੇ ਵੀਰੇ ਦਾ?
Paan Singh.
ਤੂਫਾਨ ਸਿੰਘ। ਤੇਰਾ ਭਲਾ ਜੀ। ਫਿਰ ਇੱਥੇ ਬੱਚ- ਜਾਂਦੇ ਇੱਥੇ ਹੀ?
ਹਾਂ, ਇੱਥੋਂ ਸਕੂਲ ਜਾਂਦੇ, ਇੱਥੋਂ ਬੱਸ ਆਉਂਦੀ।
ਤੇ ਆ ਵੇਖੋ ਵੀਰ ਜੀ, ਬੱਚਿਆਂ ਦੇ ਬੈਗ ਵੀ ਆ, ਛੋਟੇ ਛੋਟੇ ਤਿੰਨ ਬੱਚੇ ਆ। ਤੇ ਅੱਜ ਪਹਿਲੀ ਵਾਰ, ਕਿਉਂਕਿ ਮੈਂ ਬੱਚਿਆਂ ਨੂੰ ਪਹਿਲੀ ਵਾਰੀ ਵੇਖਿਆ ਵਾ ਫਿਰ ਦਾਸ ਅਨਾਥ ਆਸ਼ਰਮ ਦੇ ਵਿੱਚ। ਚਲੋ ਵੱਡੇ ਆਉਂਦੇ ਆ, ਭੈਣਾਂ ਆਉਂਦੀਆਂ ਵਾ, ਪਰ ਬੱਚਿਆਂ ਨੂੰ ਜਿਹੜੀ ਨੰਨੀਆਂ ਨੰਨੀਆਂ ਜਾਨਾਂ ਉਹਨਾਂ ਨੂੰ ਫਸਟ ਟਾਈਮ ਦੇਖਿਆ ਵਾ। ਸੋ ਇਸ ਕਰਕੇ ਮਨ ਥੋੜ੍ਹਾ ਜਿਹਾ ਅਪਸੈਟ ਹੋ ਗਿਆ ਕਿ ਵੇਖੋ ਪਤਾ ਨਹੀਂ ਕੀ ਕਰਮ ਕੀਤੇ ਹੋਣਗੇ ਬੱਚਿਆਂ ਨੇ ਵੀ ਜਿਹੜਾ ਉਹਨਾਂ ਨੂੰ ਆਪ ਵਿਚਾਰਿਆਂ ਨੂੰ ਸਜ਼ਾ ਭੁਗਤਣੀ ਪੈ ਰਹੀ ਆ, ਹਨਾ। ਚੱਲੀਏ ਆਪਾਂ।
ਮਾਰ ਲਊਗਾ ਹੈ।
ਹਾਂ,
ਕੈਮਰੇ ਹਰ ਥਾਂ ਲਵਾਓ ਜ਼ਰੂਰ ਕੈਮਰੇ।
ਕੈਮਰੇ ਤੇ ਯਾਰ ਲਵਾਉਣੇ ਪੈਣੇ ਹਨਾ।
ਸਾਡੇ ਹਰ ਸਾਡੇ ਹਰ ਥਾਂ ਐਂਟਰੀ, ਜਿੱਥੇ ਵੀ ਕੋਈ ਪੇਸ਼ੈਂਟ ਪਿਆ, ਕੋਈ ਬੰਦਾ ਪਿਆ।
ਫਿਰ ਨਾ ਅਸਲ 'ਚ ਨਾ ਖਰਚਾ ਬੜਾ ਹੋਣ ਡਿਆ ਆਸ਼ਰਮ 'ਤੇ, ਬਣ ਜਾਣਾ ਨਾਲ ਨਾਲ ਮਿਸਤਰੀ ਲੱਗਾ ਹੀ ਆਪਣਾ ਬੜੇ ਚਿਰ ਦਾ ਹੀ, ਠੀਕ ਨਾਲ ਨਾਲ ਤਿਆਰੀ ਕਰੀ ਜਾਂਦਾ
ਕੋਈ ਹੋਰ ਵੀ ਕੋਈ ਹਟਾ ਕੇ ਸਿਸਟਮ ਕੈਮਰੇ, ਸਭ ਤੋਂ ਪਹਿਲਾਂ ਮੈਂ ਕੈਮਰੇ ਲਵਾਏ। ਹੁਣ ਮੰਨ ਲਓ ਤੁਸੀਂ ਇੱਥੇ ਆ ਗਏ ਤਾਂ ਕੈਮਰੇ ਲੱਗਣਗੇ, ਤੁਸੀਂ ਵੇਖ ਸਕਦੇ, ਬੰਦਾ ਕੋਈ ਖਰਾਬੀ ਨਹੀਂ ਕਰ ਸਕਦਾ।
ਹਨਾ। ਉਹ ਗੱਲ ਵਾਕਈ ਜਿਵੇਂ ਐਲੀਗੇਸ਼ਨ ਲਾਉਣ ਡਿਆ ਬੰਦਿਆਂ 'ਤੇ, ਕੈਮਰੇ ਹੋਣ ਤੇ।
ਹਾਂ ਹਾਂ।
ਉੱਧਰ ਵੀ ਹੋਣੇ ਪੇਸ਼ੈਂਟ, ਇੱਧਰ ਵੀ ਹੋਣੇ ਆ।
ਚੰਗਾ ਪੁੱਤ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਹਿੰਦਾ ਕਿੰਨੇ ਨਿੱਕੇ ਨਿੱਕੇ ਬੱਚੇ ਆ। ਸੌ ਸੌਰੀ ਡਿਸਟਰਬ ਕੀਤਾ ਤੁਹਾਨੂੰ। ਵਾਹਿਗੁਰੂ। ਅੱਛਾ, ਜਿਹੜੀ ਬਾਥਰੂਮ ਬੂਥਰੂਮ ਕਰ ਦਿੰਦੇ।
ਨਹੀਂ ਨਹੀਂ ਨਹੀਂ, ਮਤਲਬ ਹੈ ਬੰਦੇ ਚੰਗੇ ਆ। ਉਹ ਇੱਕ ਭੈਣ ਜਿਹੜੀ ਤੁਸੀਂ ਸਾਡੇ ਗਈ, ਉਹ ਪਾਉਂਦੀ ਖਲਾਰਾ ਜ਼ਿਆਦਾ।
ਉਹ ਜਿਹੜੀ ਮੈਂ ਉੱਥੋਂ ਲੈਂਦੀ ਸੀ ਝਬਾਲ ਤੋਂ, ਇੱਕ ਦੀਦੀ ਡੈਥ ਹੋ ਗਈ ਸੀ ਤੇ ਹਨਾ।
ਆਹੋ ਆਹੋ। ਹਾਂ, ਦੂਜੀ ਉਹ ਖੜਪਾਉਂਦੀ, ਪਾਣੀ ਪੂਣੀ ਬਹੁਤ ਰੋੜਦੀ ਅੰਦਰ।
ਹੂੰ, ਤੇ ਜਿਹੜੀ ਜਿਨ੍ਹਾਂ ਦੀ ਡੈਥ ਹੁੰਦੀ ਫਿਰ ਉਹਨਾਂ ਦਾ ਸੰਸਕਾਰ ਕਿੱਥੇ ਕਰਦੇ?
ਬੜੀਆਂ ਆਪਣੇ ਪਿੰਡ ਹੀ।
ਪਿੰਡ 'ਚ ਹੀ?
ਹਾਂ।
ਤੇ ਉਹ ਉਹ ਤੋਂ ਨਹੀਂ ਉਹ ਬੋਲਦੇ?
ਨਾ ਨਾ, ਹੁਣ ਜਿਹੜਾ ਤੁਹਾਨੂੰ ਪਤਾ ਜਦੋਂ ਇੱਕ ਦਬਦਬਾ ਬਣ ਜੇ ਫੇਰ ਨਹੀਂ ਕੋਈ ਚੱਕਰ।
ਹੂੰ, ਮੈਂ ਤੇ ਇੱਥੇ ਆ ਲਿਆਉਣਾ ਹੁੰਦਾ ਉਹਨਾਂ ਨੂੰ ਅੰਮ੍ਰਿਤਸਰ ਹੀ। ਦਿਖਾ ਦੇ ਕੇ ਸਾਰੇ। ਆ ਵੇਖੋ ਸੰਗਤ ਜੀ, ਮੈਂ ਪਿਛਲੀ ਵੀਡੀਓ 'ਚ ਵੀ ਬੋਲਿਆ ਸੀਗਾ, ਆ ਵੀਰ ਜੀ ਹੁਣਾਂ ਨੇ ਉੱਪਰ ਟੀਨਾਂ ਪਾਈਆਂ ਵਾ, ਟੀਨਾਂ ਵਿਖਾ ਦੇ। ਠੀਕ ਹੈ ਜੀ। ਚਲੋ ਆਪਣੇ ਤਾਂ ਆਸ਼ਰਮ ਦੇ ਵਿੱਚ ਵਾਹਿਗੁਰੂ ਦੀ ਮਿਹਰ ਨਾਲ ਲੈਂਟਰ ਪਿਆ ਵਾ, ਪਰ ਇੱਥੇ ਟੀਨਾਂ ਪਈਆਂ ਵਾ। ਜੇਕਰ ਕੋਈ ਵੀ ਵੀਰ ਭੈਣ ਕੋਈ ਸੇਵਾ ਕਰਨੀ ਚਾਹੁੰਦਾ ਹੋਵੇ ਤਾਂ ਜ਼ਰੂਰ ਵੀਰ ਜੀ ਹੁਣਾਂ ਨਾਲ ਸੰਪਰਕ ਕਰਿਓ, ਕਿਉਂਕਿ ਮੈਂ ਆਪ ਅਕਸਰ ਹੀ ਵੀਡੀਓ ਦੇ ਵਿੱਚ ਮੈਂ ਬੋਲਦਾ ਹੁੰਦਾ ਵਾਂ ਕਿ ਜਿਹੜੀਆਂ ਇਹ ਟੀਨਾਂ ਵਾ ਇਹ ਤਪਦੀਆਂ ਬਹੁਤ ਜ਼ਿਆਦੀਆਂ ਵਾ, ਤੁਹਾਨੂੰ ਪਤਾ ਵਾ। ਅਤੇ ਹੁਣ ਵੇਖੋ ਨੰਨੇ ਨੰਨੇ ਬੱਚੇ ਵੀ ਇੱਥੇ ਰਹਿ ਰਹੇ ਆ, ਬਜ਼ੁਰਗ ਵੀ ਇੱਥੇ ਰਹਿ ਰਹੇ ਆ, ਮੈਂਟਲੀ ਅਪਸੈਟ ਵੀ ਜਿਹੜੇ ਬਿਮਾਰ ਆ ਉਹ ਵੀ ਭੈਣਾਂ ਵੀਰ ਰਹਿ ਰਹੇ ਆ। ਅਤੇ ਜਿਹੜੀ ਤੁਹਾਨੂੰ ਪਤਾ ਠੰਡ ਆ ਜਾਂ ਗਰਮੀ ਆ, ਇਹ ਸਭ ਤੋਂ ਜ਼ਿਆਦਾ ਕਿਹਨੂੰ ਲੱਗਦੀ ਆ? ਸਭ ਤੋਂ ਜ਼ਿਆਦਾ ਬੱਚਿਆਂ ਨੂੰ ਲੱਗਦੀ ਆ ਜਾਂ ਬਜ਼ੁਰਗਾਂ ਨੂੰ ਲੱਗਦੀ ਆ ਜਾਂ ਜਿਹੜੇ ਬਿਮਾਰ ਹੁੰਦੇ ਉਹਨਾਂ ਨੂੰ ਲੱਗਦੀ ਆ। ਅਤੇ ਤੁਹਾਨੂੰ ਪਤਾ ਵੀ ਇੱਥੇ ਤਿੰਨੇ ਸ਼੍ਰੇਣੀਆਂ ਰਹਿੰਦੀਆਂ ਵਾ। ਕੋਈ ਜਿਹੜਾ ਤੰਦਰੁਸਤ ਵਾ, ਜਿਹੜਾ ਚੰਗਾ ਭਲਾ ਵਾ, ਹੱਟਾ ਕੱਟਾ, ਉਹ ਤਾਂ ਆਪਣੇ ਆ ਸਾਡੇ ਕੋਲ ਆਸ਼ਰਮਾਂ ਦੇ ਵਿੱਚ ਰਹਿਣਾ ਨਹੀਂ ਆ, ਆ ਸਾਡੇ ਕੋਲ ਆਉਣਾ ਹੀ ਉਹਨਾਂ ਨੇ ਆ ਜਿਹੜੇ ਆਪਣੇ ਆਪ ਨੂੰ ਨਹੀਂ ਸੰਭਾਲ ਸਕਦੇ ਜਾਂ ਬਿਮਾਰ ਆ ਜਾਂ ਬੱਚੇ ਆ ਜਾਂ ਬਜ਼ੁਰਗ ਵਾ। ਸੋ ਬੇਨਤੀ ਜ਼ਰੂਰ ਪ੍ਰਵਾਨ ਕਰਿਓ, ਜੇ ਜ਼ਿਆਦਾ ਨਹੀਂ ਤਾਂ ਥੋੜ੍ਹਾ ਥੋੜ੍ਹਾ ਕੋਈ ਭੈਣ ਜਾਂ ਕੋਈ ਵੀਰ ਹਿੱਸਾ ਪਾ ਕੇ ਅਤੇ ਵੀਰ ਜੀ ਹੁਣਾਂ ਨੂੰ ਜੇ ਲੈਂਟਰ ਕਰਵਾ ਦੇਵੇ ਅਤੇ ਸਾਨੂੰ ਵੀ, ਅਸੀਂ ਵੀ ਸੋਚਾਂਗੇ, ਕਵਾਂਗੇ ਕਿ ਅਸੀਂ ਵੀਡੀਓ ਪਾਈ ਸੀ, ਚਲੋ ਵੀਡੀਓ ਦੇ ਜ਼ਰੀਏ ਹੈਲਪ ਹੋ ਗਈ ਆ। ਅਤੇ ਜ਼ਰੂਰ ਸੰਗਤ ਜੀ ਸਪੋਰਟ ਕਰਿਓ। ਅਤੇ ਚਲੋ ਠੀਕ ਹੈ।
ਵੇਖਣਾ ਜੇ ਤੇ ਗੁੜੀਆ ਉੱਠੀ ਤੈਨੂੰ ਮਿਲਾਉਣਾ।
ਹਾਂ, ਵਿਖਾ ਵੀ ਸਕਦੇ ਉੱਦਾਂ ਆਪਣੇ ਨੂੰ। ਉਹਦੇ ਕੋਲ ਆਉਂਦੇ ਨੇ ਨਾ, ਦੂਜੇ ਕੋਲ,
ਸਿਆ
ਦੂਜੇ ਕੋਲ ਆਉਂਦੇ ਹੁੰਦੇ ਆ
ਪੁੱਤ ਦੇਖ ਓਏ, ਤੇਲੇ ਜਿਹਾ ਕਰ ਤੂੰ ਬੱਚੇ।
ਬੱਚੇ ਹੈਂ। ਆਹੋ, ਵੱਡੇ ਵੱਡੇ ਆ ਹੁਣ, ਇਹਨਾਂ ਨੂੰ ਆਪਾਂ ਨੂੰ ਵੀ ਲਿਆਵਾਂਗੇ ਆਪਾਂ ਨੂੰ।
ਹੂੰ। ਜਾਣਾ।
ਵਾਹਿਗੁਰੂ। ਕੀ ਨਾਂ ਗੁੜੀਆ ਦਾ?
ਨੀਂਦ ਆਈ?
ਕੀ ਨਾਂ ਗੁੜੀਆ ਦਾ?
ਮਨਜੋਤ।
ਦਿਖਾ ਦਿਖਾ ਦੇ, ਕੋਈ ਗੱਲ ਨਹੀਂ। ਇਹ ਬੱਚੇ ਨੂੰ ਕਿੱਥੇ ਰਹਿੰਦਾ?
ਹੁਸ਼ਿਆਰਪੁਰੋਂ ਲੈ ਕੇ ਆਇਆ।
ਹੁਸ਼ਿਆਰਪੁਰ। ਇਹ ਬੱਚੀ ਦਾ ਕੀ ਮਤਲਬ ਕਿ ਕੀ ਬੈਕਅਪ ਆ?
ਇਹ ਚੰਗੇ ਭਲੇ ਘਰ ਚੋਂ ਲੰਬੜਦਾਰਾਂ ਦੀ ਕੁੜੀ ਆ।
ਅੱਛਾ,
ਮੈਂ ਬੋਲਦੀ ਨਹੀਂ।
ਤੇ ਬੋਲਦੀ ਨਹੀਂ ਤੇ ਉਹਨਾਂ ਆਸ਼ਰਮ ਚ ਘੱਲਤਾ?
ਹਾਂ, ਮੈਨੂੰ ਇਹਦਾ ਉਹ ਜਿੱਦਣ ਮੈਂ ਲੈਣ ਗਿਆ ਉੱਧਰ ਰਾਤ ਗਿਆ ਦਸ ਗਿਆਰਾਂ ਵਜੇ, ਮੈਨੂੰ ਆਂਦੇ ਕਿ ਛੱਡ ਨਾ ਜਾਇਓ ਇਹਨੂੰ।
ਫਤਿਹ ਦਾ ਹੱਥ ਤੁਹਾਡਾ ਭਲਾ ਜੇ।
ਆਹ ਲੰਮੇ ਪਾ ਦੇਣਾ ਪੁੱਤ।
ਵੇਖੋ ਵੀਰ, ਨੰਬਰਦਾਰਾਂ ਦੀ ਕੁੜੀ ਆ, ਕਿੱਡੀ ਸੋਹਣੀ ਆ, ਪਿਆਰੀ ਆ। ਤੇ ਉਹਨਾਂ ਨੇ, ਮੈਂ ਕੀ ਕਵਾਂ ਉਹਨਾਂ ਨੂੰ ਵੀ ਉਹਨਾਂ ਨੇ ਆ ਕਲਯੁਗੀ ਜੀਵਾਂ ਨੇ ਸਿਰਫ ਇਸ ਕਰਕੇ ਆਸ਼ਰਮ ਦੇ ਵਿੱਚ ਭੇਜ ਦਿੱਤਾ ਕਿ ਉਹ ਬੋਲਦੀ ਨਹੀਂ।
ਚੁੱਪ ਚੁੱਪ।
ਉਹ ਗੁਰੂ ਡਰੋ ਰੱਬ ਤੋਂ ਯਾਰ, ਡਰੋ। ਵਾਹਿਗੁਰੂ। ਤੇ ਨਹੀਂ ਉਹਨਾਂ ਨੇ ਇੱਕੋ ਹੀ ਅਹ, ਖਾਲਸਾ ਜੀ, ਮੈਂ ਜਾਂਦਾ ਨਾ ਲੈਣ, ਮੈਂ ਤਾਂ ਜਲੂਸ ਕੱਢ ਕੇ ਆਉਣਾ ਸੀਗਾ।
ਉਹ ਮੈਂ ਤਾਂ ਨਹੀਂ ਜਲੂਸ ਕੱਢਿਆ, ਉਹ ਹੋਰ ਕਿਤੇ ਦੇਣ ਨੂੰ ਤਿਆਰ ਸੀ ਕਿਤੇ ਕਿਸੇ ਨੂੰ ਵੇਚਣ ਵੂਚਣ 'ਚ।
ਅੱਛਾ ਅੱਛਾ,
ਤੇ ਮੈਨੂੰ ਛੇ ਕੁ ਵਜੇ ਸ਼ਾਮੀ ਕਾਲ ਆਈ ਕਿ ਇੱਦਾਂ ਲੈ ਜਾਓ, ਤੇ ਮੈਂ ਫਿਰ ਰਾਤ ਹੀ ਗਿਆ ਉੱਥੇ। ਜਿੱਦਣ ਮੈਂ ਲੈ ਆਇਆ ਉੱਦਣ ਕੁੜੀਆਂ ਕੋਲ ਤੁਰਿਆ ਥੋੜ੍ਹਾ ਜਾਂਦਾ ਇਹ, ਬੜੇ ਮਾੜੇ ਹਾਲਾਤ ਸੀ ਉੱਦਣ।
ਹਾਂ
ਹੁਣ ਮਾਂ ਉਹਦੀ ਫੋਨ ਕਰਦੀ ਹੈ, ਦੇ ਦਿਓ, ਮੈਂ ਕਿਹਾ ਨਾ ਹੁਣ।
ਬਸ ਤੇ ਹੁਣ ਲਿਖਾ ਕੇ ਲਿਆਉਣਾ ਸੀ ਉਹਨਾਂ ਦਾ।
ਮੈਂ ਲਿਖਾ ਕੇ ਸਾਰਾ ਕੁਝ ਲੈਂਦਾ।
ਹਾਂ ਠੀਕ ਹੈ। ਸ਼ਰਮ ਦਾ ਘਾਟਾ ਨਹੀਂ ਤਾਂ ਦੀ ਤਰਾਸਦੀ ਆਉਂਦੀ ਆ, ਤਾਂ ਦੀ ਰੋਂਦੇ ਆ ਲੋਕ।
ਹਾਂ,
ਰੱਬ ਵੀ ਵਿਚਾਰਾ ਕੀ ਕਰੇ। ਹੁਣ ਆਹ ਮੇਰੀ ਬੇਟੀ ਆ ਹਨਾ, ਮੈਨੂੰ ਮਾੜੀ ਜਿਹੀ ਰੋਵੇ ਨਾ, ਰਸਤੇ 'ਚ ਰੋਣ ਡਈ ਸੀ, ਮਾੜੀ ਜਿਹੀ ਰੋਏ ਤੇ ਮੈਨੂੰ ਹੋਰ ਤਰ੍ਹਾਂ ਹੋਣ ਲੱਗ ਪੈਂਦਾ, ਜਿਹਨੂੰ ਕੁਛ ਹੋਣ ਲੱਗ ਪੈਂਦਾ। ਤੇ ਵੇਖ ਲਾ ਉਹ ਵੀ ਲੋਕ ਹੈਗੇ ਆ, ਵੇਖ ਲਾ ਜਿਹੜੇ ਇੱਦਾਂ ਹੀ ਰੱਖ ਛੱਡ ਦਿੰਦੇ ਆ।
ਬੜੇ ਬੜੇ ਕੇਸ ਭਾਜੀ, ਬੜਾ ਬੜਾ ਮਾੜਾ ਹਾਲ ਆ। ਸਿਸਟਮ ਹੋਰ ਵੇਖੋ, ਥੋੜ੍ਹੇ ਸਮੇਂ ਤੱਕ ਬੱਚਿਆਂ ਨੂੰ ਲੋਕਾਂ ਨੂੰ ਦੇਈ ਜਾਣੇ ਆ ਜੰਮਦੇ।
ਆਹੋ ਤੇ
ਹੁਣ ਸਾਡੇ ਕੋਲ ਕਿਹੜਾ ਬੱਚੇ ਹੈਗੇ ਪਹਿਲਾਂ,
ਹੂੰ
ਹੁਣ ਆਹ ਬੱਚੇ ਤੁਹਾਡੇ ਸਾਹਮਣੇ ਹੀ ਆ। ਹੁਣ ਇਹ ਕੁੜੀ ਆ, ਜਿੰਨਾ ਤੱਕ ਮੈਂ ਜ- ਸੌਂਦਾ ਨਹੀਂ ਹੁੰਦਾ ਕਹਿੰਦਾ ਸੌਣਾ ਨਹੀਂ ਆ। ਹੁਣ ਵੀ ਅੰਦਰ ਡੀਕਣ ਡਈ ਆ।
ਧੰਨ ਯਾਰ ਤੁਸੀਂ, ਤੁਹਾਡੀ ਸੇਵਾ ਹਨਾ। ਕਿਉਂਕਿ ਮੈਂ ਤੁਹਾਨੂੰ ਮੈਂ ਅੱਗੇ ਵੀਡੀਓ 'ਚ ਬੋਲਦਾ ਹੁੰਦਾ ਵਾਂ, ਮੈਂ ਸਿਰਫ ਮੇਰਾ ਡਿਊਟੀ ਆ ਬਾਹਰੋਂ ਮੈਂ ਚੋਗਾ ਲੈ ਕੇ ਆਉਣਾ, ਠੀਕ ਹੈ ਜੀ। ਸੰਗਤ ਨੂੰ ਕੋਈ ਮਤਲਬ ਕਿ ਵੀਡੀਓ ਵੇਖ ਕੇ ਵੀ ਸੇਵਾ ਕਰ ਦਿੰਦਾ ਵਾ ਜਾਂ ਕਿਸੇ ਉੱਦਾਂ ਮਤਲਬ ਕਿ ਸੇਵਾ ਹੁੰਦੀ ਆ, ਪਰ ਮੈਂ ਹੱਥੀਂ ਸੇਵਾ ਨਹੀਂ ਮੇਰੇ ਤੋਂ ਹੁੰਦੀ, ਠੀਕ ਹੈ ਜੀ। ਲਾ ਲਓ ਵੀ ਮੇਰਾ ਇੱਕ ਨੈਗੇਟਿਵ ਪੁਆਇੰਟ ਲਾ ਲਓ ਜਾਂ ਕੁਝ ਵੀ ਲਾ ਲਓ, ਕਿਉਂਕਿ ਮੈਂ ਵੀਡੀਓ 'ਚ ਬੋਲਣ ਡਿਆ, ਮੈਂ ਐਵੇਂ ਆਖਾਂ ਕਿ ਮੈਂ ਹੱਥੀਂ ਬੜੀ ਸੇਵਾ ਕਰਦਾ ਆਸ਼ਰਮ ਦੇ ਵਿੱਚ, ਮੈਂ ਇਹਨੂੰ ਨਵਾਉਂਦਾ, ਉਹਨੂੰ ਨਵਾਉਂਦਾ, ਠੀਕ ਹੈ। ਅਤੇ ਮੇਰੇ ਵਾਸਤੇ ਇੰਨਾ ਮਤਲਬ ਕਿ ਵਾਹਿਗੁਰੂ ਮੇਰੇ ਨਾਲ ਇੰਨਾ ਔਖਾ ਨਹੀਂ ਆਏ, ਮਤਲਬ ਕਿ ਮੈਂ ਚੋਗਾ ਲਿਆਉਣਾ, ਵਾਹਿਗੁਰੂ ਨੇ ਚੱਲ ਚ ਇਹਨਾਂ ਨੇ ਚੋਗਾ ਇਹਨਾਂ ਆਪੇ ਲੈਣਾ, ਮਤਲਬ ਕਿ ਇੱਕ ਦੋ ਵੀਰਾਂ ਸੇਵਾ ਲਈ, ਪਰ ਤੁਹਾਨੂੰ ਤੁਸੀਂ ਮੈਂ ਤੁਹਾਡੇ ਲਈ ਵੇਖਣ ਡਿਆ ਵੀ ਤੁਸੀਂ ਚੋਗਾ ਚੋਗਾ ਵੀ ਲੈ ਕੇ ਆਉਣਾ ਅਤੇ ਇਹਨਾਂ ਦੇ ਬੂਟਾਂ ਦੇ ਮੂੰਹ 'ਚ ਵੀ ਤੁਸੀਂ ਆਪ ਪਾਉਣਾ।
ਬੜਾ ਔਖਾ ਯਾਰ। ਮੈਂ ਸਿਰਫ ਆਣ ਕੇ ਮੁੰਡੇ ਨੂੰ ਪੁੱਛਣਾ ਵੀ ਇਹਨੂੰ ਨਹੀਂ ਨਵਾਇਆ, ਉਹਨੂੰ ਨਹੀਂ ਨਵਾਇਆ, ਇਹ ਇਹ ਤੋਂ ਸਮੈਲ ਆਉਂਦੀ, ਇਹਦੇ ਕੱਪੜੇ ਬਦਲ ਦੇ। ਵੀ ਐਵੇਂ ਮੈਂ ਆਖਾਂ ਕਿ ਮੈਂ ਸਿਰਫ ਬੋਲਣਾ ਹੀ ਉੱਥੇ, ਜ਼ੁਬਾਨ ਹੀ ਹਿਲਾਉਣੀ ਆ। ਆਹ ਤਾਂ ਯਾਰ ਤੁਸੀਂ ਵਾਹਿਗੁਰੂ।
ਕਿਉਂਕਿ ਫਿਰ ਮੇਰੇ ਰਿਹਾਇਸ਼ ਇੱਕ ਇਹ ਆ ਬੜਾ ਫਰਕ ਪੈਂਦਾ ਵਾ, ਮੰਨ ਲਓ ਆਸ਼ਰਮ 'ਚ ਰਿਹਾਇਸ਼ ਦਾ ਬੜਾ ਫਰਕ ਪੈਂਦਾ।
ਯਾਰ ਮੈਂ ਮੇਰੇ ਵੀ ਪਿੰਡ 'ਚ ਹੀ ਆਸ਼ਰਮ ਆ, ਮੈਂ ਕਿਉਂ ਆਖਾਂ ਰਿਹਾਇਸ਼ ਮੈਂ ਵੀ ਆਸ਼ਰਮ 'ਚ ਹੀ ਕਰ ਸਕਦਾ, ਪਰ ਇੰਨਾ ਬਲ ਨਹੀਂ ਮੇਰੇ 'ਚ ਹੈਗਾ
ਹਾਂ ਹਾਂ ਹਾਂ
ਵੀ ਮੈਂ ਆਸ਼ਰਮ 'ਚ ਹੀ ਰਿਹਾਇਸ਼ ਕਰਾਂ।
ਹਾਂ।
ਨਹੀਂ ਮੈਂ ਵੀ ਵੇਖ ਸਕਦਾ ਵਾਂ ਕਿ ਯਾਰ ਮੈਂ ਦਸ ਪੰਦਰਾਂ ਹਜ਼ਾਰ ਰੁਪਈਆ ਨੂੰ ਤਨਖਾਹ ਦੇਣ ਡਿਆ ਬੰਦੇ ਨੂੰ ਰਹਿਣ ਇੱਕ, ਮਤਲਬ ਕਿ ਸਾਡਾ ਪੰਦਰਾਂ ਪੰਦਰਾਂ ਸੋਲਾਂ ਹਜ਼ਾਰ ਰੁਪਈਆ ਮਹੀਨੇ ਦਾ ਇੱਧਰ ਤਨਖਾਹ ਹੋ ਜਾਂਦੀਆਂ, ਦੋ ਤਨਖਾਹਾਂ ਵਾ। ਠੀਕ ਹੈ ਜੀ, ਇੱਕ ਜਿਹੜਾ ਵੀ ਸਾਂਭ ਸੰਭਾਲ ਕਰਦਾ ਦਸ ਹਜ਼ਾਰ ਉਹਦੀ ਆ।
ਹੁਣ ਮੇਰਾ ਫਿਰ ਤੁਹਾਨੂੰ ਪਤਾ ਨਾਲ ਦੀ ਦਾ ਵੀ ਉਹ ਮਤਲਬ ਝੁਕਾ ਇੱਧਰ।
ਝੁਕਾ ਇੱਧਰ ਆ। ਹੂੰ ਇਹਨਾਂ ਕਿ ਮੇਰੀ ਮਿਸਿਸ ਥੋੜ੍ਹੀ ਆਪਰੇਸ਼ਨ ਹੋਏ ਆ ਦੋ, ਠੀਕ ਹੈ ਜੀ, ਫਿਰ ਛੋਟੇ ਛੋਟੇ ਬੱਚੇ ਆ।
ਹਾਂ। ਅਜੇ ਹੁਣ ਤੇ ਅਸੀਂ ਬੀਬੀਆਂ ਰੱਖ ਲਈਆਂ ਤੇ ਨਾਲ ਦੀ ਪਹਿਲਾਂ ਸਾਰਾ ਗਫਾ ਨਾਲ ਦੀ ਲਾਉਂਦੀ ਹੁੰਦੀ ਸੀ।
ਹੂੰ ਅੱਛਾ, ਬੀਬੀਆਂ ਨੂੰ ਕੀ ਤਨਖਾਹ ਦਿੰਦੇ?
ਜਦੋਂ ਨਵਾਂ ਨਵਾਂ ਨਾ ਸਾਰਾ ਇਹ ਪੰਜੀ ਬੀਬੀਆਂ ਨੂੰ ਹੀ ਦਿੰਦੇ ਚਾਰ ਚਾਰ ਹਜ਼ਾਰ ਰੁਪਈਆ।
ਦੋਵੇਂ ਟਾਈਮ ਦਾ?
ਹਾਂ, ਦੋਵੇਂ ਟਾਈਮ।
ਦੋਵੇਂ ਟਾਈਮ ਰੋਟੀਆਂ ਲਾਉਂਦੀਆਂ?
ਹੁਣ ਕੀਤਾ ਚਾਰ ਚਾਰ ਹਜ਼ਾਰ, ਉੱਦਾਂ ਤਿੰਨ ਤਿੰਨ ਹਜ਼ਾਰ ਸੀ।
ਗੱਲ ਤੁਹਾਡੀ ਉਹ ਹੋ ਗਈ ਨਾ ਵੀ ਜਿਵੇਂ ਤੁਸੀਂ ਦੋ ਬੀਬੀਆਂ ਰੱਖੀਆਂ, ਦੋਵੇਂ ਦੋਵੇਂ ਟਾਈਮ ਪ੍ਰਸ਼ਾਦਾ ਲਵਾਉਂਦੀਆਂ ਹਨਾ, ਅੱਠ ਹਜ਼ਾਰ ਮਹੀਨੇ ਦਾ ਲਾ ਲਓ।
ਹਾਂ।
ਮੈਂ ਦਿੰਦਾ ਵਾਂ ਭੈਣ ਨੂੰ ਪੰਜ ਹਜ਼ਾਰ ਮਹੀਨੇ ਦਾ ਕੀਤਾ ਮੈਂ ਭੈਣ ਨਾਲ, ਉਹ ਇੱਕੋ ਟਾਈਮ ਪ੍ਰਸ਼ਾਦਾ ਲਵਾਉਂਦਾ ਉਹਨਾਂ ਉਹਦੇ ਤੋਂ, ਉਹ ਇਕੱਲੀ ਲਾਉਂਦੀ ਆ। ਚੱਲ ਨਾਲ ਦੇ ਵੀਰ ਹੈਲਪ ਕਰ ਦਿੰਦੇ ਆ।
ਸਾਡੇ ਕੋਲ ਪਹਿਲਾਂ ਇਹ ਇਕੱਲੀ ਲਾਉਣ ਆਉਂਦੀ, ਹੁਣ ਸਾਡੇ ਕੋਲ ਪ- ਬੰਦੇ ਜ਼ਿਆਦੇ ਆ, ਪੰਜਤਾਲੀ ਜਣੇ ਆ, ਤੇ ਇਕੱਲੀ ਬੀਬੀ ਕੋਲ ਸੂਤਰ ਨਹੀਂ ਆਉਂਦਾ।
ਹੂੰ ਆਹ ਪੰਤਾਲੀ ਜਣੇ ਆ। ਆ ਮੈਨੂੰ ਵੀ ਕਰਨਾ ਪਊਗਾ, ਜਾਂ ਤਾਂ ਉਹਦੀ ਤਨਖਾਹ ਵਧਾਉਣੀ ਪਊ ਤੇ ਜਾਂ ਇੱਕ ਹੋਰ ਭੈਣ ਰੱਖਣੀ ਪਊ।
ਜਾਂ ਆਟਾ ਗੁੰਨ੍ਹਣ ਵਾਲੀ ਮਸ਼ੀਨ ਲੈ ਲਓ।
ਹਾਂ ਹਨਾ, ਦੋ ਚੰਗਾ, ਇਹ ਤੋਂ ਚੰਗਾ ਦੋ ਰੱਖ ਲੈਣਾ।
ਦੋ ਰੱਖੋ ਵਧੀਆ। ਹੁਣ ਅਸੀਂ ਮੈਂ ਤਾਂ ਮਸ਼ੀਨਾਂ ਲਾਈਆਂ ਪਰ ਸੂਤਰ ਨਹੀਂ ਬੈਠਾ ਕੰਮ, ਮਸ਼ੀਨਾਂ ਗਲਤ ਆ ਗਈਆਂ ਇਹ।
ਹੂੰ ਹੌਲੀ ਮੇਰੇ ਕੋਲ ਤੀਹ ਕੁ ਜਾਣੇ ਹੈਗੇ ਆ। ਹੂੰ ਮੇਰੇ ਕੋਲ ਤੀਹ ਕੁ ਜਾਣੇ ਹੈਗੇ ਆ, ਜਦੋਂ ਹੁਣ ਵਧੇ ਨਾ ਸਰੀਰ ਸਖਤ, ਕਿਉਂਕਿ ਸਿਆਲ 'ਚ ਜ਼ਿਆਦਾ ਵੱਧਦੇ ਹੈ ਨਾ।
ਹਾਂ, ਵਧਣੇ ਵਧਣੇ ਹੁਣ ਸਿਸਟਮ ਤੁਹਾਨੂੰ ਪਤਾ ਜਦੋਂ ਇਹ ਬੰਦਾ ਜਿਹੜੀ ਲਾਈਨ ਤੁਰ ਪੈਂਦਾ, ਬੰਦੇ ਨੂੰ ਉਹ ਚੀਜ਼ਾਂ ਦੇਖਦੀਆਂ।
ਹਾਂ ਸਹੀ ਗੱਲ ਆ। ਚਲੋ ਵਾਹਿਗੁਰੂ ਮਿਹਰ ਕਰੇ, ਜੇਕਰ ਉਹਨੇ ਸੇਵਾ ਬਖਸ਼ੀ ਆ ਤੇ ਆਪੇ ਬਲ ਵੀ ਬਖਸ਼ੂ ਇਹੋ ਜਿਹਾ ਹਨਾ।
ਹਾਂਜੀ ਹਾਂਜੀ। ਵੇਖੋ ਜਿਹੜਾ ਇੱਥੇ ਆ ਗਿਆ ਉਹਦਾ ਦਾਣਾ ਪਾਣੀ ਉਹਦੇ ਕਰਮਾਂ ਦਾ।
ਹਾਂ ਸਹੀ ਗੱਲ ਆ। ਠੀਕ ਹੈ ਜੀ, ਦਿਓ ਇਜਾਜ਼ਤ। ਵਾਹਿਗੁਰੂ ਜੀ ਕਾ ਖਾਲਸਾ, ਨਹੀਂ ਚੱਲੀਏ।
ਠੀਕ ਹੈ, ਪ੍ਰਸ਼ਾਦਾ ਨਹੀਂ ਛਕਣਾ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂ।
ਤੇ ਉਹ ਬੰਦੇ ਦਾ ਥੋੜ੍ਹੇ ਜ਼ਰੂਰ, ਕਿਉਂਕਿ ਆਪਾਂ ਭਰਾ ਵਾਂ ਹਨਾ, ਸੇਵਾ ਕਰਦੇ ਹਾਂ।
ਕੋਈ ਨਹੀਂ, ਹਾਂ ਮੈਂ ਆਪਾਂ ਕਰਦੇ ਕੋਈ ਨਹੀਂ, ਮੈਂ ਹੁਣ ਉਹਦੇ ਰਾਤ ਕਰਕੇ ਨਹੀਂ ਕੋਈ ਗੱਲਬਾਤ ਕੀਤੀ, ਹੁਣ ਮੈਂ ਸਵੇਰੇ ਕਰੂੰਗਾ।
ਠੀਕ ਹੈ। ਹਾਂ ਨਹੀਂ ਮੈਂ ਇਹ ਨਹੀਂ ਕਿਹਾ, ਕਿਉਂਕਿ ਚਲੋ ਆਪ- ਮੈਂ ਹੁਣ ਆਹ ਤੀਹ ਚਾਲੀ ਜਾਣੇ ਤੁਸੀਂ ਇਹਨਾਂ ਨੂੰ ਸਾਂਭਣ ਡਏ ਜੇ, ਤੇ ਮੈਂ ਯਾਰ ਮੈਂ ਕਿਉਂ ਉਹਦਾ ਸ਼ਰਾਫ ਲਵਾਂ ਹਨਾ।
ਹਾਂ। ਹੂੰ ਹੂੰ
ਸ਼ਰਾਫ ਹੀ ਹੁੰਦਾ ਵੀ ਉਹਦੇ ਉਹਦਾ ਮਤਲਬ ਕਿ ਮੈਂ ਆਹ ਜਿਹੜਾ ਟਿਕਾਣਾ ਕੱਟ, ਮਤਲਬ ਕਿ ਇੱਥੋਂ ਮੈਂ ਖਿਸਕਾਉਣ ਡਿਆ ਵਾਂ ਹਨਾ। ਪਰ ਮੈਨੂੰ ਇਹ ਹੈ ਕਿ ਉਹ ਕਿਤੇ ਤੁਸੀਂ ਇੰਨਾ ਤੀਹ ਚਾਲੀ ਜਾਣੇ ਸਾਂਭਣ ਡਏ ਨੇ, ਮੇਰੀ ਗੱਲ ਦਾ ਗੁੱਸਾ ਨਾ ਕਰਿਓ। ਹੁਣ ਤੁਹਾਡਾ ਲੋਕਾਂ ਨਾਲ ਪਿਆਰ ਬਣਿਆ ਵਾ, ਸੰਗਤ ਨਾਲ ਪਿਆਰ ਬਣਿਆ ਵਾ ਹਨਾ, ਲੋਕੀ ਤੁਹਾਡੇ 'ਤੇ ਵਿਸ਼ਵਾਸ ਕਰਦੇ ਆ। ਕਿਤੇ ਇਹਨੇ ਉੱਥੇ ਕੋਈ ਇੱਥੇ ਗਲਤ ਹਰਕਤ ਕਰ ਦਿੱਤੀ, ਬਦਨਾਮੀ ਹੋ ਜਾਊ।
ਹੂੰ।
ਠੀਕ ਹੈ ਜੀ, ਜਿਨ੍ਹਾਂ ਦਾ ਤੁਹਾਡੇ ਤੇ ਵਿਸ਼ਵਾਸ ਬਣਿਆ ਵਾ, ਉਹ ਵਿਸ਼ਵਾਸ ਅਗਲੇ ਦਾ ਕਿਤੇ ਨਾ ਕਿਤੇ ਫਰਕ ਪਊਗਾ।
ਮੇਰੀ ਮੇਰੀ ਆਦਤ ਇਹੋ ਹੈ ਕਿ ਜਦੋਂ ਮੇਰੇ ਕੋਲ ਭਾਵੇਂ ਕੋਈ ਵੀ ਬੰਦਾ ਨਵਾਂ ਆਉਂਦਾ ਨਾ, ਮੈਂ ਉਹਨੂੰ ਕੈਮਰੇ ਥੱਲੇ ਰੱਖਦਾ ਨਾ, ਕਿਉਂਕਿ ਬੰਦੇ ਦਾ ਭਾਵੇਂ ਦਸ ਦਿਨ ਸ਼ੈਤਾਨੀ ਕਰੋ, ਵੀਹ ਦਿਨ ਕਰੋ, ਬੰਦਾ ਫੜਿਆ ਜਾਂਦਾ ਹਮੇਸ਼ਾ।
ਹਾਂ। ਹੂੰ। ਹੂੰ।
ਅਤੇ ਫਿਰ ਜਦੋਂ ਸਾਡੇ ਕੋਲ ਜਦੋਂ ਜਦੋਂ ਫਿਰ ਸਾਡੇ ਕੋਲ ਨਹੀਂ ਲੱਗੇ, ਸ਼ੁਰੂ ਤੋਂ ਲੱਗੇ ਕੈਮਰੇ ਵਿੱਚ।
ਕੈ ਕੈਮਰੇ ਅੱਗੇ ਤੇ ਨਹੀਂ ਲੱਗੇ ਯਾਰ? ਅੱਗੇ ਤੇ ਨਹੀਂ ਹੈਗੇ ਜਦੋਂ? ਅੱਛਾ।
ਜਦੋਂ ਬੰਦਾ ਸਾਡੇ ਫੜਿਆ ਜਾਂਦਾ ਨਾ, ਫਿਰ ਅਸੀਂ ਜੇ ਉਹ ਤੋਂ ਉਹਦੀ ਗਲਤੀ ਹੁੰਦੀ, ਫਿਰ ਅਸੀਂ ਉਹਨੂੰ ਤਸੱਲੀ ਰੀਝ ਨਾਲ ਕਰੀਦੀ, ਬਸ ਦੂਜੀ ਵਾਰ ਨਹੀਂ ਬੰਦਾ ਆਖੂਗਾ।
ਮੈਂ ਉਹਨੂੰ ਦੱਸਤਾ ਵਾ, ਮੈਂ ਕਿਹਾ ਮੈਂ ਤਾਂ ਤੈਨੂੰ ਕੁਛ ਆਖਿਆ ਨਹੀਂ ਤੇ ਮੈਂ ਇਹਨਾਂ ਤੋਂ ਹਥਿਆਰ ਬੜੀ ਇਹਨਾਂ ਤੋਂ, ਇਹਨਾਂ ਰੀਝ ਬੜੀ ਲੜੀ ਨਿਹੰਗੀ।
ਹਾਂ ਹਾਂ।
ਚਲ ਆ ਜਾਓ, ਆ ਜਾਓ। ਆਈ
ਮੇਰੇ ਕੈਮਰੇ ਸੋਲਾਂ ਕੈਮਰੇ ਲੱਗੇ ਆ।
ਆਹ ਸੋਲਾਂ ਕੈਮਰੇ ਇੱਥੇ ਜਗ੍ਹਾ ਨੇ।
ਹਾਂ, ਆਹ ਵੇਖ ਲਓ, ਆਹ ਇੱਕ ਉੱਧਰੋਂ ਐਂ ਨੂੰ, ਉੱਧਰੋਂ ਐਂ ਨੂੰ, ਉਹ ਅੰਦਰੋਂ ਐਂ ਨੂੰ।
ਮੈਂ ਜੇ ਇਸ ਮਹੀਨੇ ਮੇਰੇ ਤੋਂ ਨਾ ਨਾ ਲੱਗੇ, ਮੈਂ ਅਗਲੇ ਮਹੀਨੇ ਲਵਾ ਹੀ ਲੈਣੇ ਆ।
ਹਾਂ ਬਾਬਾ ਜੀ, ਖਰਚਾ ਜ਼ਿਆਦਾ ਹੈ ਨਹੀਂ ਆ, ਚਾਰ ਕੈਮਰੇ ਲਵਾ ਦਿਓ,
ਹੂੰ।
ਡੀ ਬੀ ਆਰ ਛੋਟਾ ਲਾ ਕੇ ਨਾ, ਚਾਰ ਕੈਮਰੇ ਲਵਾ ਕੇ ਫੋਨ 'ਤੇ ਕਰਾਓ ਕਨੈਕਟ।
ਹਾਂ,
ਕੋਈ ਬੰਦਾ ਸ਼ੈਤਾਨੀ ਕਰਦਾ ਮਗਰ, ਨਾਲ ਜਿਹੜਾ ਬੰਦਾ ਤੁਸੀਂ ਰੱਖਿਆ ਨਾਲੇ ਉਹ ਨਿਗਾਹ 'ਚ ਰਹੂਗਾ।
ਚਾਰ, ਹੁਣ ਚਾਰ ਕਰਾ ਲਈਏ, ਬਾਅਦ ਵਿੱਚ ਜ਼ਿਆਦਾ ਕਰ ਲਾਂਗੇ ਨਾ।
ਬ ਜਾਂ ਬਾਅਦ 'ਚ ਜ਼ਿਆਦਾ ਕਰਾ ਲਿਓ, ਮਤਲਬ ਵੀਹ ਕੁ ਹਜ਼ਾਰ ਰੁਪਈਏ ਦਾ ਖਰਚਾ ਪੰਦਰਾਂ ਵੀਹ ਦਾ ਆਉਣਾ ਪਹਿਲਾਂ, ਅਤੇ ਕੈਮਰੇ ਬਾਅਦ ਜਿੰਨੇ ਮਰਜ਼ੀ ਭਜਾਈ ਜਾਓ ਤਾਰ ਪਾ ਕੇ।
ਹਾਂਜੀ ਹਾਂਜੀ। ਨਹੀਂ, ਕੁਛ ਨਹੀਂ ਆਂਦਾ, ਕੁਛ ਡਰਦੀ ਹੈ। ਨਹੀਂ ਨਹੀਂ, ਕੁਛ ਨਹੀਂ ਆਂਦਾ।
ਉਹ ਤਾਂ ਕੁਛ ਨਹੀਂ ਆਉਂਦਾ।
ਆਹ ਵੀ ਗੱਲ ਤਾਂ ਠੀਕ ਹੈ ਨਾ।
ਹਾਂ, ਕੈਮਰੇ ਜ਼ਰੂਰ। ਦੱਸਾਂ ਗੱਲ ਕੀ ਹੈ, ਕੋਈ ਵੀ ਕੱਲ੍ਹ ਨੂੰ ਕੋਈ ਟੀਮ ਆਉਂਦੀ ਹੈ, ਕੋਈ ਗੱਲਬਾਤ ਹੁੰਦੀ, ਕਿਸੇ ਨਾਲ ਵੀ ਕੱਲ੍ਹ ਨੂੰ ਪੰਗਾ ਪੈਂਦਾ, ਕੈਮਰੇ 'ਤੇ ਕੈਮਰੇ ਹੀ ਆ।
ਮੈਨੂੰ ਪਤਾ ਕਰਨ ਵੀ ਗਿਆ ਕੱਲ੍ਹ ਪਰਸੋਂ, ਕਹਿੰਦਾ ਕੈਮਰੇ ਲਵਾਓ।
ਹਾਂ ਹਾਂ ਹਾਂ।
ਹੋਰ ਆ ਭੈਣ ਇਹਨੂੰ।
ਮੇਰੇ ਹੁਣ ਦਫ਼ਤਰ 'ਚ ਵੀ ਕੈਮਰਾ ਆਹ, ਦਰਬਾਰ 'ਚ ਵੀ ਕੈਮਰਾ, ਐਂਟਰੀ 'ਤੇ ਕੈਮਰੇ, ਸਾਰੀਆਂ ਕੰਧਾਂ 'ਤੇ ਕੈਮਰੇ, ਉਹ ਜਿਹੜਾ ਕੰਧਾਂ 'ਤੇ ਕੈਮਰੇ ਲੱਗੇ।
ਹੂੰ ਹੂੰ। ਬਾਹਰ ਵੀ ਸਾਰੇ ਆਲੇ ਦੁਆਲੇ ਹਨਾ।
ਹਾਂ ਹਾਂ।
ਇੱਕ ਮਿੰਟ, ਉਹਨਾਂ ਤੇ ਲਾਈਟ ਜਗਣੀ, ਇਹਨਾਂ ਤੇ ਨਹੀਂ ਲਾਈਟ ਜਗਣੀ।
ਇਹ ਉਹ ਫਿਰ ਬੱਤੀ ਜਗਣ ਡਈ ਨਾ ਗਾੜੀ, ਜਦੋਂ ਬੱਤੀਆਂ ਬੰਦ ਹੋ ਗਈਆਂ ਫਿਰ ਡੇ ਨਾਈਟ ਆ ਨਾ ਕੈਮਰੇ, ਰਾਤ ਐ ਪੂਰਾ ਕਲੀਅਰ।
ਅੱਛਾ। ਓਕੇ। ਓਏ ਉਹ ਚਲੇ ਨਾ ਜਾਵੇ।
ਨਹੀਂ ਜਾਂਦੇ। ਮੇਰੇ ਅੰਦਰ ਐਲ ਸੀ ਡੀ ਲੱਗੀ ਆ ਨਾ ਕੈਮਰਿਆਂ ਦੇ, ਹੁਣ ਮੰਨ ਲਓ ਤੁਸੀਂ ਆਏ, ਮੈਨੂੰ ਉਸੇ ਵੇਲੇ ਐਲ ਸੀ ਡੀ ਪਤਾ ਲੱਗ ਗਿਆ।
ਅੱਛਾ। ਹਾਂ, ਚੱਲ। ਹਾਂ, ਮੈਂ ਵੀ ਆਵੇ ਇੱਥੇ ਸਾਰੇ ਕੈਮਰੇ ਹਨਾ।
ਹਾਂ, ਆਹ ਕੈਮਰੇ
ਔਰ ਇੱਧਰ ਵੀ ਕੈਮਰਾ, ਇੱਧਰ ਵੀ ਕੈਮਰਾ। ਵਾਕਿਆ ਕਰਾਉਣੇ ਯਾਰ।
ਹੁਣ ਆਹ ਨਾ ਸਾਡੇ ਕੋਲ ਥਾਂ ਗਾੜੀ ਇਹ ਵੀ ਆ ਨਾ, ਸਾਰਾ ਥਾਂ ਗਾੜੀ। ਹੁਣ ਇੱਧਰ ਅਸੀਂ ਦੁਪਹਿਰੇ ਤੇ ਇੱਧਰ ਕੱਢ ਦੇਣਾ ਨਾ ਬੰਦੇ ਮੈਂ ਧੁੱਪੇ ਸਾ।
ਅੱਛਾ, ਆਹ ਤੁਹਾਡਾ ਇੱਥੇ ਹੈਗਾ ਨਾ।
ਹਾਂ,
ਮੇਰੇ ਕੋਲ ਇਹਦੀ ਥੋੜੀ ਪ੍ਰੋਬਲਮ ਆ। ਇਹਨੂੰ ਕਰਿਓ। ਆ ਜਾ ਭੈਣ, ਅੰਦਰ ਚੱਲੀਏ ਆਪਾਂ, ਹੁਣ ਘਰੇ ਜਾਣਾ ਵਾ। ਆ ਜਾ ਇੱਥੇ ਹੀ, ਆਸ਼ਰਮ 'ਚ ਹੀ ਜਾਣਾ ਵਾ, ਬਾਹਰ ਥੋੜੀ ਚੱਲੇ। ਆ ਜਾ, ਚੱਲ ਆ ਜਾ,
ਆ ਜਾਓ ਆ ਜਾਓ।
ਆ ਜਾਓ, ਚਲ ਆ ਜਾਓ, ਆਪਾਂ ਉੱਥੇ ਹੀ ਚੱਲੇ ਆ। ਬਾ- ਚੱਲੇ ਨਹੀਂ ਆਪਾਂ, ਆਪਾਂ ਇੱਥੇ ਹੀ ਰਹਿਣਾ ਰਾਤ ਨੂੰ।
ਮੇਰੇ ਪਾਸ ਇੰਨਾ ਖਰਚਾ ਨਹੀਂ ਹੈਗਾ।
ਨਹੀਂ ਨਹੀਂ, ਖਰਚ ਕਾਹਦਾ ਖਰਚਾ?
ਹਾਂ, ਇੰਨਾ ਖਰਚਾ ਨਹੀਂ ਹੈ ਜਿੱਦਾਂ ਜਿ ਦੋ ਮਿੰਟ ਨਾ ਇੱਕ ਮਿੰਟ।
ਤੂੰ ਮੇਰੀ ਆ ਜਾ, ਅੰਦਰ ਚੱਲੀਏ। ਬੱਚੀ ਵੀ ਠੰਡ ਨਾਲ, ਆਪਾਂ ਸੋਈਏ ਨਾ ਅੰਦਰ। ਚਲ ਆ ਜਾਓ।
ਮੈਂ ਹੁਣ ਸੋਣਾ ਉਰੇ।
ਕਿੱਥੇ ਸੌਣਾ ਵਾ? ਚਲ ਆ ਜਾਓ ਮੇਰੀ ਭੈਣ।
ਚੱਲ ਜਾਵਾਂ, ਮੈਨੂੰ ਨਹੀਂ ਪੰਗਾ ਕਰਾਇਆ ਮਾਂ ਬਾਪ ਦਾ।
ਓਏ ਆ ਜਾ, ਲੈ ਲਾ। ਓਏ ਜੋਦੇ ਫੜੀ ਭੱਜ ਕੇ, ਜੋਦੇ ਭੱਜ ਕੇ ਫੜੀ ਯਾਰ।
ਗਾੜੀਆਂ ਪੈਂਦੀ ਭਰਾ।
ਰੋਜ਼ ਮੈਂ ਫੜਦਾ।
ਓਏ ਯਾਰ ਹਮ, ਤੇਰੀ ਚਲ ਇਹਨੇ ਕਰ ਲੈਣਾ ਹੈਂਡਲ।
ਹੈਲੋ।
ਲੈ ਲਾ। ਚਲ ਆ ਗੱਡੀ 'ਚ ਬੈਠ। ਚੱਲ ਮੈਂ ਗੱਡੀ 'ਚ ਬਿਠਾ ਕੇ ਲਿਆਉਣਾ। ਤੇ ਗੱਡੀ ਬਿਠਾ ਲਿਆਉਣਾ ਇਹਨੂੰ।
ਇੱਕ ਮਿੰਟ, ਇਹ ਕਿੱਥੇ ਜਾਊਗੇ?
ਵੀਰੇ ਨਾ ਨਾਲ ਵੈਸੇ ਦਿਮਾਗੀ ਨਹੀਂ ਸਹੀ ਹੋਣਗੇ, ਇਹਨਾਂ ਆਪੇ ਬਹਿਣਾ ਨਾਲ ਤੇ ਇਧਰ ਨੂੰ ਹੋ ਜਾਓ। ਚਲਾ ਬਹਿਣ, ਬਹਿ ਚੱਲੀਏ, ਚੱਲ ਚੱਲੀਏ ਆਪਾਂ। ਚਲੋ ਬਹਿ ਜਾਓ, ਬਾਰੀ ਖੋਲ, ਬਾਰੀ ਖੋਲ,
ਬਾਏ।
ਬਹਿ ਜਾਓ।
वो तेरा ते और जगह था आए बे और जगह मेरे बेवकूफ ना
ਹੈਂ, ਚੱਲ ਤੂੰ ਚੱਲ ਚੱਲ ਜਗਰੂ ਬਾਹਰ ਆ,
ਬਹਿ ਜਾ, ਬਹਿ ਜਾ, ਮੈਂ ਬਾਹਰ ਆ।
है उधर जा उधर जा देखी।
ਪਰੇ ਹੋ। ਚਲੋ ਬਾਹਰ।
ਅੱਗੇ ਆ ਜਾ।
एक सब्जी नहीं चिल्ली ना पीछे आ जाओ।
ਹੈਂ,
ਚੱਲ ਪੁੱਤ।
ਇੱਥੋਂ ਇੱਥੋਂ ਮੋੜ ਲਈ, ਇੱਥੇ ਬੈ ਕਰਨਾ ਨਾ, ਆਹ ਉੱਥੋਂ ਮੋੜ ਲਈ ਹੈ ਨਾ।
ਗਾੜੀਆਂ ਮੋੜ ਲਓ ਕੋਈ ਗਾੜੀਆਂ ਉੱਥੋਂ ਮੋੜ। ਹਾਂ ਹਾਂ ਹਾਂ। ਬਹਿ ਜਾ ਪੁੱਤ।
ਵਾਹਿਗੁਰੂ, ਇਹ ਨਾ ਬੱਚਿਆਂ ਨਾਲ ਟਾਈਮ ਨਹੀਂ ਸਪੈਂਡ ਹੁੰਦਾ ਇੰਨਾ ਮੇਰੇ ਕੋਲੋਂ ਵੀ।